ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਜਲੰਧਰ ਆਏ ਹਾਂ ਹਰਿੰਦਰ ਫਾਰਮ ਤੇ, ਤੇ ਇਹਨਾਂ ਦੀ ਫਾਰਮਿੰਗ ਚ ਕਿਵੇਂ ਪ੍ਰੋਗਰੈਸ ਕਰ ਰਹੇ ਨੇ ਤੇ ਤੁਹਾਨੂੰ ਵਿਜ਼ਿਟ ਕਰਵਾਉਂਦੇ ਆਪਾਂ।
ਆਓ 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 ਸੀਨਾ।
ਵਰਾਇਟੀਆਂ ਜਿਹੜੀਆਂ ਯੀਲਡ ਜ਼ਿਆਦਾ ਆਵੇ ਸਾਨੂੰ ਥੋੜੇ ਸਮੇਂ ਦੇ ਵਿੱਚ, ਜਿੱਦਾਂ ਦਾ ਮੌਸਮ ਚੱਲ ਰਿਹਾ ਕਿ ਥੋੜੇ ਸਮੇਂ ਦੇ ਵਿੱਚ ਜਿਹੜੀਆਂ ਵਰਾਇਟੀਆਂ ਪੱਕ ਕੇ ਆਪਾਂ ਮੰਡੀਕਰਨ ਕਰ ਸਕੀਏ ਜਾਂ ਇਹੋ ਜਿਹੀਆਂ ਵਰਾਇਟੀਆਂ ਜਿਹੜੀਆਂ ਲੈ ਕੇ ਆਏ ਹਾਂ, ਜਿਹਦੇ ਨਾਲ ਆਉਣ ਵਾਲਾ ਸਮਾਂ ਜਿਹੜਾ ਥੋੜਾ ਹੋ ਸਕਦਾ।
ਠੀਕ ਆ, ਤੇ ਤੁਸੀਂ ਦੇਖ ਸਕਦੇ ਹੋ ਵੀ ਕਿਹਦੇ ਅਕੋਰਡਿੰਗ ਆਪਣੇ ਵਰਕ ਕਰ ਰਹੇ ਨੇ, ਇਹ ਆਪਣੀ ਫਾਰਮਿੰਗ ਲਾਈਨ ਤੇ ਅੱਗੇ ਪ੍ਰੋਗਰੈਸ ਕਰ ਰਹੇ ਨੇ, ਕਿਹੜੀ ਕਿਹੜੀ ਵੈਰਾਈਟੀ ਇਹਨਾਂ ਕੋਲ ਅਵੇਲੇਬਲ ਹੁੰਦੀ ਹੈ। ਜਸਟ ਹਾਂ, ਕੁਫਰੀ ਜਾਮਨੀ,
ਇਹ ਜਿਹੜੀ ਵਰਾਇਟੀ ਹੈ ਜੀ, ਨਵੀਂ ਵਰਾਇਟੀ ਹੈ ਆਪਣੇ ਕੋਲ, ਇਹ ਕੋਡ ਤੇ ਰੱਖੀ ਹੈ ਜੀ ਟ੍ਰਾਇਲ ਦੇ ਵਿੱਚ।
ਕੁਫਰੀ ਹਿਮਾਲਣੀ,
ਜੋ ਵੀ ਆਪਣੇ ਕੋਲ ਇਹ ਵਰਾਇਟੀ ਹੋਈ ਹੈ, ਸਾਰੀਆਂ ਪੈਂਹਠ ਦਿਨ ਦੀ ਫਸਲ ਹੈ।
ਹੂੰ ਕੁਫਰੀ ਹਿਮਾਲਣੀ ਹੈ ਜੀ ਉਹ। ਤੇ
ਪੰਦਰਾਂ ਨਵੰਬਰ ਨੂੰ ਪਲਾਂਟਿੰਗ ਕੀਤੀ ਸੀ ਜੀ ਇਹਨਾਂ ਦੀ, ਅੱਜ ਪੈਂਹਠ ਦਿਨ
ਉਸ ਦੇ ਅਕੋਰਡਿੰਗ ਆਪਾਂ ਨੂੰ ਇਹਨਾਂ ਕੋਲ ਮਿਲ ਸਕਦਾ ਕੁਫਰੀ ਜੋਤੀ
ਇੱਕ ਮੀਟਰ ਜਗ੍ਹਾ ਆਪਾਂ ਕਰਦੇ ਹਾਂ, ਹਰ ਵਰਾਇਟੀ ਦਾ ਇੱਕ ਮੀਟਰ ਦਾ ਇਹ ਸੈਂਪਲ ਹੈ, ਤਾਂ ਇੱਕ ਮੀਟਰ ਦੇ ਵਿੱਚ ਸਾਈਜ਼, ਸ਼ੇਪ ਤੇ ਸਾਰੀਆਂ ਵਰਾਇਟੀਆਂ ਦਾ ਪਤਾ।
ਤੇ ਕੁਫਰੀ ਪੁਖਰਾਜ,
ਇਹ ਜਿਹੜੀ ਵਰਾਇਟੀ ਹੈ ਤਿੰਨ ਹਜ਼ਾਰ ਤਿੰਨ, ਇਹ ਵਰਾਇਟੀ ਅੱਸੀ ਤੋਂ ਪਚਾਸੀ ਦਿਨ ਦੇ ਵਿੱਚ ਤਿਆਰ ਹੋ ਜਾਂਦੀ ਹੈ। ਰੰਗ ਰੂਪ ਵੱਲੋਂ ਵੀ ਮਾਰਕੀਟ ਦੇ ਵਿੱਚ ਕੋਈ ਸੇਲ ਦੇ ਵਿੱਚ ਕੋਈ ਇਸ਼ੂ ਨਹੀਂ ਆਉਂਦੀ।
ਪੁਖਰਾਜ
ਟੇਬਲ ਵਰਾਇਟੀ ਹੈ ਜੀ, ਇਹ ਟੇਬਲ ਦੇ ਵਿੱਚ ਕੰਮ ਆਉਂਦਾ।
ਚੰਦਰਮੁਖੀ
ਕਿਸੇ ਵੀ ਵਰਾਇਟੀ ਬਾਰੇ ਕੋਈ ਸਵਾਲ ਹੋਇਆ ਤਾਂ ਤੁਸੀਂ ਪੁੱਛ ਸਕਦੇ ਹੋ ਨਾਲ ਦੀ ਨਾਲ।
ਕੇ ਐਫ ਐਚ ਬੀ ਚਾਰ ਹਜ਼ਾਰ ਚਾਰ ਹਜ਼ਾਰ ਚਾਰ
ਜਿਹੜੀ ਇਹ ਸੈਕੰਡ ਵਰਾਇਟੀ ਹੈ ਜੀ, ਇਹ ਪ੍ਰੋਸੈਸਿੰਗ ਵਰਾਇਟੀ ਹੈ, ਇਹ ਵੀ ਟ੍ਰਾਇਲ ਤੇ ਹੈ ਜੀ।
ਲੇਡੀ ਰੋਸਟਲ।
ਇੱਕ ਹਜ਼ਾਰ ਇੱਕ ਇਸ ਦਾ ਕੋਡ ਹੈ ਤੇ ਇਹ ਲੰਬੀ ਚਾਲ ਦੇ ਵਿੱਚ ਹੈ, ਡਾਇਮੰਡ ਹੈ।
ਬਾਕੀ ਇਹ
ਬਟ ਡਾਇਮੰਡ ਦਾ ਆਪਾਂ ਦੇਖਿਆ ਕਿ ਡਾਇਮੰਡ ਜੇ ਆਪਾਂ ਸਹੀ ਪ੍ਰੋਡਕਸ਼ਨ ਲੈਂਦੇ ਹਾਂ ਰਾਸ਼ਨ ਦੇ ਵਿੱਚ, ਤਾਂ ਆਪਾਂ ਨੂੰ ਇੱਕ ਤੋਂ ਦਸ ਦਿਨਾਂ ਤੋਂ ਤੇਰਾਂ ਚਾਹੀਦਾ ਘੱਟ ਤੋਂ ਘੱਟ।
ਡਾਇਮੰਡ ਤੇ ਆਪਾਂ ਵੀਰੇ ਦੇਖਦੇ ਆਂ ਵੀ ਕੀ ਡਿਸਕਸ ਕਰਦੇ ਨੇ।
ਤੇ ਜਿੱਦਾਂ ਦਾ ਹੁਣ ਮੌਸਮ ਚੱਲ ਰਿਹਾ ਕਿ ਦਸੰਬਰ 'ਚ ਠੰਡ ਬਹੁਤ ਆ ਜਾਂਦੀ ਹੈ, ਅਕਤੂਬਰ 'ਚ ਆਪਾਂ ਅਰਲੀ ਲਾ ਨਹੀਂ ਸਕਦੇ ਕਿਉਂਕਿ ਡਾਇਮੰਡ ਦੇ ਵਿੱਚ ਵਾਇਰਸ ਦਾ ਬਹੁਤ ਇਸ਼ੂ ਆ ਜਾਂਦਾ ਹੈ ਕੇਲੇ ਦੇ ਅਟੈਕ ਦਾ ਕਰਕੇ, ਤਾਂ ਉਹ ਉਸ ਅਕੋਰਡਿੰਗਲੀ ਲੰਬੀ ਸ਼ੇਪ ਦੇ ਵਿੱਚ ਇੱਕ ਵਰਾਇਟੀ ਹੈ, ਬਟ ਇਹ ਪ੍ਰੋਸੈਸਿੰਗ ਦੇ ਕੰਮ ਆਉਂਦੀ ਹੈ।
ਹੂੰ ਤੇ ਵੀ ਕੀ ਸ਼ੋ ਕਰਦੇ ਨੇ, ਦੇਖਦੇ ਆਂ।
ਇਹ ਵਰਾਇਟੀ ਜਿਹੜੀ ਇਹ ਨੱਬੇ ਤੋਂ ਪਚਾਨਵੇਂ ਦਿਨ ਦੇ ਵਿੱਚ ਤਿਆਰ ਹੁੰਦੀ ਹੈ। ਦੋ ਡਬਲ ਜ਼ੀਰੋ। ਇਹ ਵਰਾਇਟੀ ਵੀ ਪ੍ਰੋਸੈਸਿੰਗ ਦੇ ਲਈ ਹੈ ਜੀ। ਇਹ ਵਰਾਇਟੀ ਦੂਸਰੀ ਵਰਾਇਟੀ ਦੇ ਨਾਲੋਂ ਪੰਜ ਤੋਂ ਸੱਤ ਦਿਨ ਜ਼ਿਆਦਾ ਲੈਂਦੀ ਹੈ, ਬਟ ਜੇ ਪ੍ਰੋਡਕਸ਼ਨ ਦੀ ਗੱਲ ਕਰੀਏ ਤਾਂ ਇਹਦੀ ਇਸ ਵਰਾਇਟੀ ਦੀ ਪ੍ਰੋਡਕਸ਼ਨ ਇੱਕ ਹਜ਼ਾਰ ਇੱਕ ਦੇ ਨਾਲੋਂ ਵੀਹ ਤੋਂ ਪੱਚੀ ਬੈਗ ਪਰ ਏਕੜ ਦੇ ਜ਼ਿਆਦਾ। ਐਵਰੇਜ ਪ੍ਰੋਡਕਸ਼ਨ ਪਰ ਏਕੜ ਦੀ ਇੱਕ ਹਜ਼ਾਰ ਇੱਕ ਵਰਾਇਟੀ ਦੀ ਸੌ ਤੋਂ ਲੈ ਕੇ ਇੱਕ ਸੌ ਦਸ ਕੁਇੰਟਲ, ਇਸ ਵਰਾਇਟੀ ਦੀ ਇੱਕ ਸੌ ਵੀਹ ਤੋਂ ਇੱਕ ਸੌ ਪੱਚੀ ਕੁਇੰਟਲ। ਸੋਲਿਡ ਦਾ ਜਿਹੜਾ ਸੱਤਰ ਤੋਂ
ਸਤਾਰਾਂ।
ਸੌ ਲੀਟਰ ਦਾ, ਬਾਕੀ ਜੋ ਵੈਦਰ ਦੇ ਅਕੋਰਡਿੰਗਲੀ ਸ਼ਬਲ ਥੋੜਾ ਬਹੁਤ ਹੋ ਜਾਂਦਾ।
ਗੱਲ ਹੈ ਕਿਆ ਵੀ ਜਿਹੜੀ ਨਾ ਆਪਾਂ ਕਹਿੰਦੇ ਵੀ ਇੱਕ ਸੌ ਦਸ ਕੁਇੰਟਲ, ਇੱਕ ਸੌ ਵੀਹ ਕੁਇੰਟਲ ਕੁਆਂਟੀਟੀ ਚਾਹੀਦੀ ਆ, ਟਾਈਮ ਦਾ ਚਾਹੀਦਾ, ਕੁਆਂਟੀਟੀ ਚਾਹੀਦੀ।
ਹਾਂਜੀ ਜੀ,
ਜਿਹੜੇ ਪੈਸੇ ਜ਼ਿਆਦਾ ਵੱਟੇ ਜਾਣ ਤੇ ਭਾਵੇਂ ਝਾੜ ਦਸ ਵੀਹ ਕੁਇੰਟਲ ਘੱਟ ਵੀ ਨਿਕਲੇ ਤਾਂ ਵੀ ਕੋਈ
ਬਿਲਕੁਲ
ਦੇਖੋ, ਬੀਜ ਤੇ ਮੁਨਹਸਰ ਕਰਨਾ।
ਜੀ।
ਜਿਹੜੀ ਗਾਂਹ ਮਾਰਕੀਟ 'ਚ ਚੀਜ਼ ਵਿਕਦੀ ਹੈ ਨਾ, ਉਹਦੀ ਉਹਦੀ ਆਪਾਂ ਨੂੰ ਪ੍ਰੋਟੈਕਟ ਕਰਨਾ ਚਾਹੀਦਾ ਜਿੰਨਾ ਵੀ ਕਰ ਸਕੀਏ, ਕਿਉਂਕਿ ਕੁਆਲਿਟੀ ਕੁਆਂਟੀਟੀ ਬਹੁਤ ਵਧੀਆ ਚਾਹੀਦੀ ਹੈ, ਕੁਆਲਿਟੀ ਚਾਹੀਦੀ ਵਧੀਆ। ਜੇ ਵੀ ਵਧੀਆ ਤੇ ਸਭ ਕੁਝ ਵਧੀਆ।
ਇਹਦੇ ਜੀ ਇਹਦੇ ਵਿੱਚ ਕੁਆਲਿਟੀ ਤੇ ਕੁਆਂਟੀਟੀ, ਔਰ ਜੇ ਆਪਾਂ ਮਾਰਕੀਟ ਦੀ ਗੱਲ ਕਰੀਏ ਤਾਂ ਇਸ ਸੀਡ ਦੇ ਵਿੱਚ ਕਾਫੀ ਵਧੀਆ ਇਹਦਾ ਝਾੜ, ਇਹਦਾ ਕਾਫੀ ਵਧੀਆ ਝਾੜ ਵੀ ਆ।
ਹਾਂ
ਮਾਰਕੀਟ 'ਚ ਵੀ ਇਹਦਾ ਰੇਟ ਅਖੀਰ ਤੱਕ ਅੱਜ ਵੀ ਜੇ ਆਪਾਂ ਵੇਖੀਏ ਤਾਂ ਹਾਂ ਮਾਰਕੀਟ 'ਚ ਜਿਹੜਾ ਰੇਟ ਆ, ਜਿਹੜੀ ਆਪਾਂ ਮੰਚ ਤੇ ਵੀ ਗੱਲ ਕੀਤੀ ਵੀ ਮਾਰਕੀਟ 'ਚ ਆਪਾਂ ਨੂੰ ਵਧੀਆ ਰੇਟ ਤੇ ਜਿਹੜੀ ਚੀਜ਼ ਆਪਣੀ ਸੇਲ ਹੋ ਸਕਦੀ ਆ, ਕਿਸਾਨ ਉਹ ਉਹਨੂੰ ਅਡਾਪਟ ਕਰਨ ਜ਼ਰੂਰ।
ਗੱਲ ਗੱਲ ਮਾਰਕੀਟ ਜਿਹੜਾ ਰੇਟ ਹੈ, ਜਿਹੜੀ ਮਾਰਕੀਟ ਚੱਲਦੀ ਉਹ
ਤੁਹਾਡਾ ਬਹੁਤ ਵਧੀਆ ਪੁਆਇੰਟ ਸੀ ਜੀ ਇਹ। ਤਾਂ ਇਸ ਪੁਆਇੰਟ ਤੇ ਮੈਂ ਇੱਕ ਗੱਲ ਹੋਰ ਐਡ ਕਰੂੰਗਾ ਕਿ ਜੋ ਆਪਾਂ ਮਾਰਕੀਟ ਦੇ ਵਿੱਚ ਆਪਾਂ ਵੈਲਿਊ ਵੱਧ ਲੈਣੀ ਜੀ ਆਪਣੀ ਚੀਜ਼ ਦੀ, ਇੱਕ ਨਾ ਆਪਣੇ ਪੰਜਾਬੀਆਂ ਦੀ ਆਦਤ ਹੈ ਕਿ ਆਪਾਂ ਜੇ ਇੱਕ ਚੀਜ਼ ਦੇ ਪਿੱਛੇ ਪੈਂਦੇ ਤੇ ਉਹਦੇ ਪਿੱਛੇ ਹੀ ਪੈ ਜਾਂਦੇ। ਹੁਣ ਮੰਨ ਲਓ ਕਿ ਸਾਰੇ ਜਾਣੇ ਜੇ ਡਾਇਮੰਡ ਹੀ ਲਾਉਣਗੇ ਤਾਂ ਉਹਦੀ ਕੁਆਂਟੀਟੀ ਇੰਨੀ ਕੁ ਜ਼ਿਆਦਾ ਆਪਾਂ ਝਾੜ ਕੱਢ ਲਾਂਗੇ, ਸਾਰੇ ਪਾਸੇ ਉਹਦੀ ਪੈਦਾਵਾਰ ਇੰਨੀ ਕੁ ਹੋ ਜਾਊਗੀ ਕਿ ਉਹ ਆਟੋਮੈਟਿਕਲੀ ਖਰੀਦਦਾਰ ਜਿਹੜਾ ਹੋਊਗਾ ਨਾ, ਉਹਦੇ ਕੋਲ ਆਪਸ਼ਨ ਹੋਊਗੀ ਕਿ ਮੈਂ ਸਸਤੇ ਰੇਟ 'ਚ ਵੀ ਲੈ ਸਕਦਾ ਕਿਸੇ ਤੋਂ, ਮਹਿੰਗੇ ਰੇਟ 'ਚ ਮੈਂ ਕਿਉਂ ਲਵਾਂ? ਕਿਉਂਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਏਰੀਆ ਇਦਾਂ ਦੇ ਆ ਜਿੱਥੇ ਆਲੂ ਲੱਗਦਾ, ਪਰ ਉਹਨਾਂ ਨੂੰ ਮਾਰਕੀਟ ਦੀ ਨੌਲੇਜ ਹੈ ਨਹੀਂ ਕਿ ਉੱਥੇ ਉਹੀ ਸੇਮ ਆਲੂ ਕੁਆਲਿਟੀ ਵਧੀਆ ਵੀ ਹੋਊਗੀ ਪਰ ਉਹ ਘੱਟ ਰੇਟ ਤੇ ਵਿਕਦਾ ਉਹਨਾਂ ਦਾ। ਸੇਮ ਇਸੇ ਲਈ ਜੋ ਜਿੱਦਾਂ ਸਰ ਨੇ ਪਹਿਲਾਂ ਬੋਲਿਆ ਸੀ ਕਿ ਆਪਾਂ ਨੂੰ ਇੱਕ ਵੈਰਾਈਟੀ ਤੇ ਡਿਪੈਂਡੈਂਟ ਨਹੀਂ ਰਹਿਣਾ, ਆਪਾਂ ਆਪਣੇ ਕੋਲੇ ਦੋ ਤੋਂ ਚਾਰ ਵੈਰਾਈਟੀਆਂ ਦੀ ਇੱਕ ਆਪਸ਼ਨ ਜ਼ਰੂਰ ਹੋਣੀ ਚਾਹੀਦੀ ਆ ਕਿ ਆਪਣੇ ਕੋਲੇ ਅਲੱਗ-ਅਲੱਗ ਵੈਰਾਈਟੀਜ਼ ਹੋਣ, ਪ੍ਰੋਸੈਸਿੰਗ ਦੀ ਵੈਰਾਈਟੀਜ਼ ਹੋਣ, ਟੇਬਲ ਦੇ ਵਿੱਚ ਵੈਰਾਈਟੀਜ਼ ਹੋਣ, ਉਹਦੇ ਵਿੱਚ ਫਿਰ ਅੱਗੇ ਗੋਲ ਆਲੂ ਵੀ ਹੋਣ, ਲੰਬੇ ਜਾਲ ਦੇ ਆਲੂ ਵੀ ਹੋਣ। ਜਿੱਦਾਂ ਡਾਇਮੰਡ ਵੈਰਾਈਟੀ ਹੈ ਤੇ ਇਹਨੂੰ ਆਪਾਂ ਅੱਗੇ ਸ਼ੂਗਰ ਫ੍ਰੀ 'ਚ ਵੀ ਸਟੋਰ ਕਰ ਸਕਦੇ ਹਾਂ, ਜਿਹਦੇ ਵਿੱਚ ਲੰਬਾ ਟਾਈਮ ਸਟੋਰ ਵੀ ਰਹਿੰਦਾ ਵਧੀਆ ਇਹ, ਤੇ ਇਹਦੀ ਮਾਰਕੀਟ ਰੇਟ ਜਿਹੜਾ ਵਾ ਨਾਰਮਲ ਨਾਲੋਂ ਸੌ ਤੋਂ ਡੇਢ ਸੌ ਰੁਪਏ ਪਲੱਸ ਮਿਲਦਾ ਜੀ ਆਪਾਂ ਨੂੰ।
ਚਲੋ ਜੀ
ਉਹ ਟਾਈਮ ਲੈ ਜਵੇ, ਫਿਰ ਟਾਈਮ ਦੀ ਗੱਲ ਟਾਈਮ ਦੀ ਨਹੀਂ ਹੁੰਦੀ ਗੱਲ। ਜੇ ਆਪਾਂ ਉਹ ਦੋ ਇੱਕੋ ਹੀ ਚੀਜ਼ ਦੇਖੀ ਜਾਣੀ ਵੀ ਟਾਈਮ ਲੈ ਗਿਆ ਤੇ ਆਪਾਂ ਬੈੱਡ ਕੱਢ ਕੇ ਦੂਜੀ ਵਾਰ ਠੋਕ ਦਈਏ,
ਇਹ ਵੈਰਾਈਟੀ ਹੈ ਜੀ ਲਾਲ ਵੈਰਾਈਟੀ ਐਲ ਆਰ, ਸ਼ਾਰਟ 'ਚ ਆਪਾਂ ਨੂੰ ਇਹਨੂੰ ਸਾਰਿਆਂ ਨੂੰ ਆਪਾਂ ਨੂੰ ਪਤਾ ਹੋਊਗਾ ਐਲ ਆਰ, ਪੂਰਾ ਨਾਮ ਇਹਦਾ ਰੇਡੀਅੰਟ ਰੋਜ਼ੇਟਾ। ਤਾਂ ਇਹ ਵੈਰਾਈਟੀ ਜਿਹੜੀ ਹੈ ਜੀ ਇਹ ਨੱਬੇ ਤੋਂ ਲੈ ਕੇ ਸੌ ਦਿਨ ਦੇ ਵਿੱਚ ਵਿੱਚ ਟਾਈਮ ਲੈਂਦੀ ਹੈ।
ਇਹ ਸਭ ਤੋਂ ਜ਼ਿਆਦਾ ਟਾਈਮ ਲੈਂਦੀ।
ਇਸ ਵੈਰਾਈਟੀ ਦੇ ਵਿੱਚ ਪਿਛਲੇ ਸਾਲ ਦੇ ਜੇ ਮੈਂ ਤਜਰਬੇ ਦੱਸਾਂ ਤੇ ਆਪਣੇ ਖੰਨਾ ਬੈਲਟ ਦੇ ਵਿੱਚ ਬਹੁਤ ਲੱਗਦੀ ਹੈ ਵੈਰਾਈਟੀ ਇਹ, ਪਰ ਇਸ ਵੈਰਾਈਟੀ ਨੂੰ ਨਾਈਟ੍ਰੋਜਨ ਦੀ ਜ਼ਰੂਰਤ ਬਹੁਤ ਹੁੰਦੀ ਹੈ।
ਜਸਟ।
ਹੁਣ ਤੁਸੀਂ ਪੁਖਰਾਜ ਵੀ ਲਾ ਰਹੇ ਆ, ਤੁਸੀਂ ਐਲ ਆਰ ਵੀ ਲਾ ਰਹੇ ਹੋ। ਪੁਖਰਾਜ ਦੇ ਵਿੱਚ ਤੁਹਾਨੂੰ ਇੱਕ ਬੈਗ ਯੂਰੀਆ ਚਾਹੀਦਾ, ਐਲ ਆਰ ਦੇ ਵਿੱਚ ਤੁਹਾਨੂੰ ਦੋ ਤੋਂ ਢਾਈ ਬੈਗ ਯੂਰੀਆ ਚਾਹੀਦਾ, ਸ਼ਿਫਟਾਂ ਦੇ ਵਿੱਚ, ਇਕੱਠਾ ਨਹੀਂ, ਦੋ ਤੋਂ ਤਿੰਨ ਸ਼ਿਫਟਾਂ ਦੇ ਵਿੱਚ। ਹੁਣ
ਡਾਕਟਰ ਸਾਹਿਬ,
ਤਾਂ ਇਹ ਇਹ ਸਾਰੇ ਪੁਆਇੰਟ ਤੁਹਾਨੂੰ ਪਤਾ ਹੋਣੇ ਚਾਹੀਦੇ ਸਾਰੇ ਫਾਰਮਰਾਂ ਨੂੰ।
ਡਾਕਟਰ ਸਾਹਿਬ ਆਇਓ ਜਰਾ।
ਡਾਕਟਰ ਸਾਹਿਬ, ਬੇਨਤੀ ਆ ਵੀ ਆਪਣਾ ਜਿਹੜਾ ਐਲ ਆਰ ਆ ਉਹ ਖੰਨਾ ਬੈਲਟ 'ਚ ਬਹੁਤ ਲੱਗਦਾ, ਲੇਕਿਨ ਸਾਡੇ ਕਿਸਾਨ ਜੇ ਲਾਉਣਾ ਚਾਹਣ ਤਾਂ ਕਿਹੋ ਜਿਹੀ ਮਿੱਟੀ ਦੇ ਵਿੱਚ ਤੇ ਕਿਹੋ ਜਿਹੀਆਂ ਖਾਦਾਂ, ਕਿਹੋ ਜਿਹੀਆਂ ਸਪਰੇਹਾਂ ਦੀ ਇਹਨੂੰ ਲੋੜ ਹੈਗੀ ਆ, ਉਹ ਜ਼ਰੂਰ ਇੱਕ ਜਾਣਕਾਰੀ ਜ਼ਰੂਰ ਦਿਓ।
ਹਾਂਜੀ ਹਾਂਜੀ ਦੇਖੋ, ਐਲ ਆਰ ਜਿਹੜੀ ਹੈ ਉਹ ਪ੍ਰੋਸੈਸਿੰਗ ਵੈਰਾਈਟੀ ਹੈ, ਆਪਨੂੰ ਪਤਾ ਹੀ ਹੈ।
ਥੋੜਾ ਲਾਗੇ ਕਰ ਥੋੜਾ।
ਠੀਕ ਆ, ਲੱਗ ਸਾਈਡ ਤੇ।
ਹਾਂ, ਐਲ ਆਰ ਪ੍ਰੋਸੈਸਿੰਗ ਵੈਰਾਈਟੀ ਹੈ ਔਰ ਇਹ ਜਿਹੜੀ ਹੈ, ਇਹਦੀ ਪਹਿਲੇ ਮਿੱਟੀ ਦੀ ਜਾਂਚ ਆਪਾਂ ਕਰ ਲਈਏ ਤੇ ਅੱਛਾ ਹੈ। ਇਹਦੇ 'ਚ ਜਿਹੜੀ ਹੈ ਨਾਈਟ੍ਰੋਜਨ ਵੱਧ ਮੰਗਦੀ ਹੈ। ਅਗਰ ਆਪਾਂ ਨਾਰਮਲ ਤਰੀਕੇ ਨਾਲ ਜਦੋਂ ਦੂਜੀਆਂ ਵੈਰਾਈਟੀਆਂ ਲਗਾਉਂਦੇ ਆ ਤਾਂ ਤਕਰੀਬਨ ਪਚਵੰਜਾ ਸੱਠ ਦਿਨ ਦੇ ਵਿੱਚ ਇਹ ਪੀਲੀ ਪੈਣੀ ਸ਼ੁਰੂ ਹੋ ਜਾਂਦੀ ਹੈ, ਤੇ ਇਹਦੇ ਚ ਨਾਈਟ੍ਰੋਜਨ ਦੀਆਂ ਸਾਨੂੰ ਦੋ ਕੇ ਤਿੰਨ ਸਪਲਿਟ ਦੇਣੀਆਂ ਪੈਂਦੀਆਂ। ਚਾਲੀ ਚਾਲੀ ਪਰਸੈਂਟ ਨਾਈਟ੍ਰੋਜਨ ਪਾਓ ਤੁਸੀਂ ਬਿਲਕੁਲ ਪਲੈਂਟਿੰਗ ਦੇ ਟਾਈਮ ਤੇ, ਤੀਹ ਪਰਸੈਂਟ ਪਾਓ ਬੁਣਾਈ ਦੇ, ਤੇ ਫਿਰ ਤੀਹ ਪਰਸੈਂਟ ਪਾਓ ਉਹਦੇ ਬਾਅਦ ਲਗਭਗ ਪੰਜਾਹ ਸੱਠ ਦੇ ਵਿੱਚ, ਤਾਂ ਤੇ ਇਹ ਕਾਮਯਾਬ ਹੈ। ਸਾਈਜ਼ ਵੀ ਅੱਛਾ ਬਣ ਜਾਏਗਾ। ਬਾਕੀ ਇਹ ਵਾਇਰਸਿਸ ਦੇ ਉੱਪਰ ਬੜੇ ਘੱਟ ਆਉਂਦੇ ਨੇ ਔਰ ਵੈਰਾਈਟੀ ਵਧੀਆ, ਸਾਈਜ਼।
ਮਿੱਟੀ ਕਿਹੜੀ ਚਾਹੀਦੀ ਜੀ ਇਹਨਾਂ ਨੂੰ?
ਮਿੱਟੀ ਤੇ ਜਿਹੜੀ ਹੁਣ ਇਹਦੀ ਪੀਐਚ ਜਿਹੜੀ ਹੈ ਨਾ ਮਿੱਟੀ ਦੀ, ਸਾਢੇ ਛੇ ਤੋਂ ਸਾਢੇ ਸੱਤ ਤੱਕ ਬੈਸਟ ਹੈਗੀ।
ਇਹ ਸਾਡੇ ਕਿਸਾਨ ਵੀਰਾਂ ਨੂੰ ਡਾਕਟਰ ਵਾਲਾ ਕੰਮ ਨਹੀਂ, ਮਤਲਬ ਰੇਤਾ 'ਚ ਚਾਹੀਦੀ,
ਇੱਕ ਨਾਰਮਲ ਜੀ ਡਿਸ
ਨਹੀਂ,
ਨਹੀਂ,
ਮੋਟੀ 'ਚ ਚਾਹੀਦੀ,
ਡਾਕਰ
ਥੋੜੀ ਜਿਹੀ ਡਾਕਰ ਹੈ, ਸਕਸੈਸਫੁਲ ਹੈ
ਡਾਕਰ 'ਚ ਚਾਹੀਦੀ ਆ।
ਡਾਕਰ ਦੇ ਵਿੱਚ ਜੀ ਇਹਦਾ
ਇਹ।
ਨਹੀਂ, ਹਾਂ
ਰੰਗ ਜ਼ਿਆਦਾ ਹੁੰਦਾ।
ਨਹੀਂ, ਡਾਕਰ ਇਹ ਸਕਸੈਸਫੁਲ ਆ, ਮੇਰਾ ਖੰਨਾ ਬੈਲਟ ਆ।
ਡਾਕਰ ਚ ਤਾਂ ਬਹੁਤ ਸਕਸੈਸਫੁਲ ਆ ਇਹ
ਹਾਂ,
ਹਾਂ,
ਇਹ ਵੈਰਾਈਟੀ। ਰੇਤੇ ਦੇ ਵਿੱਚ ਵੀ ਸਕਸੈਸਫੁਲ ਆ, ਰੇਤੇ ਦੇ ਵਿੱਚ ਕੋਈ ਇਉਂ ਨਹੀਂ ਹੈਗਾ।
ਸਕਸੈਸਫੁਲ ਹੈ। ਨਹੀਂ, ਵੈਸੇ ਵੈਸੇ ਵਾਈਡ ਰੇਂਜ ਜਿਹੜੀ ਇਹ ਚੱਲ ਪੈਂਦੀ ਹੈ, ਐਸੀ ਨਹੀਂ ਹੈ, ਪਰ ਇਹਦਾ ਜਿਹੜਾ ਪ੍ਰੈਫਰੈਂਸ ਆਉਂਦਾ ਬਿਲਕੁਲ ਰਾਉਂਡ ਟਿਊਬਰ।
ਰੰਗ ਫਿੱਕਾ ਪੈ ਜਾਂਦਾ ਇਹਦੇ।
ਹੁਣ ਕਈ ਜਿਹੜੇ ਨੇ ਐਲ ਆਰ ਦੇ ਨਾ ਸਟ੍ਰੇਨ ਆ ਰਹੇ ਨੇ, ਪੰਜ ਛੇ ਸਟ੍ਰੇਨ ਆ ਇਹਦੇ ਚ।
ਓਕੇ
ਕਈ ਜਿਹੜੇ ਥੋੜੇ ਲਾਈਟ ਕਲਰ ਦੇ ਵਿੱਚ ਹੈ, ਥੋੜੀ ਲੰਬਾਈ ਤੇ ਨੇ, ਉਹ ਨਾ ਹੋਏ, ਗੋਲ ਹੋਏ, ਆਲੂ ਮੋਟਾ ਬਣਦਾ ਹੋਏ, ਰੰਗ ਤੇਜ਼ ਹੋਏ, ਤੇ ਉਹ ਉਹ ਜਿਹੜਾ ਨਾ ਵਧੀਆ। ਬਾਕੀ ਇਹਦੀ ਕਾਫੀ ਡਿਮਾਂਡ ਹੈ, ਇਹਦੀ ਜਿਹੜੀ ਪ੍ਰੋਸੈਸਿੰਗ ਸੈਕਟਰ ਦੇ ਵਿੱਚ ਇਹਦੀ ਕਾਫੀ ਡਿਮਾਂਡ ਹੈ। ਕੋਈ ਸਪੈਸੀਫਿਕ ਬਾਤ ਹੋਏ ਤਾਂ ਮੈਂ ਦੱਸ ਸਕਦਾ।
ਜੀ ਜੀ ਸਾਡੇ ਏਰੀਏ ਦੇ ਵਿੱਚ, ਸਾਡੇ ਡਾਕਟਰ ਸਾਹਿਬ ਏਰੀਏ ਦੇ ਵਿੱਚ ਕਾਫੀ ਫਾਰਮਰ ਜਿਹੜੇ ਆ ਇਸ ਗੱਲ ਤੋਂ ਕਨਫਿਊਜ਼ ਰਹਿੰਦੇ ਆ ਵੀ ਵੈਰਾਈਟੀ ਕਿਹੜੀ ਲਾਈਏ, ਇਹਨੂੰ ਅਸੀਂ ਮੰਡੀਕਰਨ ਕਿੱਥੇ ਕਰ ਸਕਦੇ ਆ।
ਨਹੀਂ, ਪਾਊਡਰ ਫਾਰਮ ਚ ਇਸ ਟਾਈਮ ਵੀ ਕਾਫੀ ਚੱਲ ਰਿਹਾ ਨਾ।
ਤਾਂ ਇਦਾਂ ਦਾ ਕੁਝ ਦੱਸੋ ਵੀ ਜੇ ਇਹ ਵੈਰਾਈਟੀ ਆਪਾਂ ਲਾਉਣੇ ਆ ਪੁਖਰਾਜ ਨੂੰ ਜਾਂ ਹੋਰ ਜਿਹੜੀਆਂ ਵੈਰਾਈਟੀਆਂ ਕੰਟੀਨਿਊ ਕੀਤੀਆਂ ਹੋਈਆਂ ਉਹਨਾਂ ਨੂੰ ਦੇ ਨਾਲ ਐਡ ਆਨ ਕਰੀਏ, ਵੀ ਇਦਾਂ ਦੀਆਂ ਕੁਝ ਵੈਰਾਈਟੀਆਂ ਐਡ ਆਨ ਕਰੀਏ ਜਿਹੜੀਆਂ ਮੰਡੀਕਰਨ ਵੀ ਵਧੀਆ ਹੋਵੇ ਔਰ ਆਪਾਂ ਸਾਡੇ ਕੋਲ ਉਹੋ ਜਿਹੀ ਮਿੱਟੀ ਵੀ ਹੋਵੇ ਜਿਹੜੀ ਉਹਨੂੰ ਪੈਦਾ ਕਰ ਸਕੀਏ।
ਨਹੀਂ, ਇਹ ਦੇਖੋ, ਇਹ ਐਲ ਆਰ ਜਿਹੜੀ ਹੈ ਬੜੀ ਖਾਣੇ 'ਚ ਵੀ ਬੜੀ ਟੇਸਟੀ ਹੈ, ਪ੍ਰੋਸੈਸਿੰਗ ਵਾਲੇ ਤਾਂ ਲੈਂਦੇ ਹੀ ਨੇ ਇਹਨੂੰ, ਲੇਕਿਨ ਤੁਸੀਂ ਅਗਰ ਮਾਰਕੀਟ 'ਚ ਵੀ ਭੇਜਦੇ ਹੋ, ਇਹਦੇ ਟਿਊਬਰ ਜਿਹੜੇ ਨੇ, ਇਹਦੀ ਜਿਹੜੀ ਹੈ ਨਾ ਥੋੜਾ ਪ੍ਰੀਮੀਅਮ ਹੀ ਮਿਲਦਾ। ਲਾਲ ਆਲੂ ਹੈ ਕਰਕੇ ਨਾ, ਥੋੜਾ ਰਾਉਂਡ ਸ਼ੇਪ ਹੋਣ ਕਰਕੇ, ਆਈਜ਼ ਜਿਹੜੀਆਂ ਇਹਦੀਆਂ ਡੀਪ ਨਹੀਂ ਨੇ, ਪਲੇਟ ਹੈ, ਤੇ ਇਸ ਕਰਕੇ ਨਾ ਇਹਦਾ ਵੈਸੇ ਵੀ ਸਾਨੂੰ ਜਿਹੜਾ ਨਾ ਵੱਧ ਵੀ ਮਿਲ ਜਾਂਦੇ ਨੇ ਪੈਸੇ, ਤੇ ਝਾੜ ਵੀ ਠੀਕ ਹੈਗਾ। ਤੇ ਐਲ ਆਰ ਅੱਛੀ ਹੈ ਵੈਰਾਈਟੀ। ਐਲ ਆਰ ਤੇ ਮੈਂ ਕਹਿਣਾ ਖਾਣੇ 'ਚ ਵੀ ਟੇਸਟੀ ਹੈ। ਐਲ ਆਰ ਨੂੰ ਕਰ ਲਗਾਉਣਾ ਚਾਹੀਦਾ। ਇਹ ਹੈ ਲਗਾਣੇ ਦੀ ਥੋੜੀ ਵਿਧੀ ਆਪਣਾ ਸਾਇਲ ਟੈਸਟ ਕਰਾ ਕੇ ਲਗਾਈਏ ਔਰ ਇਹਦਾ ਅਗਰ ਸਾਈਜ਼ ਸਹੀ ਬਣਾਈਏ ਤੇ ਜਿਹੜਾ ਨਾ ਉਹ ਮਾਰਕੀਟ ਅੱਛੀ ਮਿਲੇਗੀ।
ਮੈਂ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਦੱਸਾਂ ਵੀ ਇਹ ਜਿਹੜੀ ਬਿਜਾਈ ਹੋਈ ਹੈ ਤੀਹ ਤੇ ਹੋਈ ਆ, ਤੇ ਆਮ ਆਪਣੀ ਜਿਹੜੀ ਆ ਉਹ ਛੱਬੀ ਤੇ ਹੁੰਦੀ ਆ, ਇਹ ਤੀਹ ਤੇ ਬਿਜਾਈ ਹੋਈ ਆ। ਇਹ ਜਿਹੜਾ ਸਾਹਮਣੇ ਪਲਾਟ ਆ ਇਹ ਸਾਡਾ ਛੱਬੀ ਤੇ ਆ, ਬਾਕੀ ਸਾਰੀ ਤੀਹ ਤੇ ਬਿਜਾਈ ਆ। ਤੇ ਉਸ ਹਿਸਾਬ ਦੇ ਨਾਲ ਕੋਈ ਇਹਦੇ ਵਿੱਚ ਵੀ ਤੀਹ ਵਾਲੇ ਤੇ ਵੀ ਕੋਈ ਕੁਐਸਚਨ ਹੋਊਗਾ ਤਾਂ ਜ਼ਰੂਰ ਤੁਸੀਂ ਸਾਡੇ ਨਾਲ ਵਿਚਾਰ ਕਰੋ।
ਜ਼ੀਰੋ ਜ਼ੀਰੋ।
ਅਰੋੜਾ ਸਾਹਿਬ, ਇਹਦੀ ਨਾ ਮੈਂ ਤੋਂ ਦਸ ਸਾਲ ਪਹਿਲਾਂ ਐਲ ਆਰ ਲਾਇਆ ਸੀ, ਦਸ ਸਾਲ ਪਹਿਲਾਂ ਐਲ ਆਰ ਲਾਇਆ ਸੀਗਾ।
ਹਾਂਜੀ,
ਇਹ ਧੁੰਦ ਦੇ ਵਿੱਚ ਇਹਦਾ ਸਾਈਜ਼ ਨਹੀਂ ਬਣਦਾ।
ਹਾਂ,
ਤੁਹਾਨੂੰ ਵੀ
ਰੁਕ ਜਾਂਦਾ ਜੀ।
ਹੁਣ ਦੇਖੋ, ਇਹ ਹੈ ਪ੍ਰੋਸੈਸਿੰਗ ਵੈਰਾਈਟੀ ਹੈ। ਇਹਦੀ ਜਿਹੜੀ ਹੈ ਨਾ ਪੋਟਾਸ਼ ਰਿਕੁਆਇਰਮੈਂਟ ਵੀ ਜ਼ਿਆਦਾ, ਨਾਈਟ੍ਰੋਜਨ ਰਿਕੁਆਇਰਮੈਂਟ ਵੀ ਜ਼ਿਆਦਾ। ਤੇ ਇਹਦੇ ਵਿੱਚ ਜਿਹੜਾ ਨਾ ਆਪਾਂ ਜਦੋਂ ਸਾਇਲ ਟੈਸਟ ਕਰਾਉਂਦੇ ਆ ਤੇ ਇਹ ਧਿਆਨ ਰੱਖੀਏ ਕਿ ਜਿਹੜਾ ਪੋਟਾਸ਼ ਹੈ ਘੱਟ ਤੋਂ ਘੱਟ ਦੋ ਕੱਟੇ ਜਿਹੜੇ ਨੇ ਹੋਣੇ ਚਾਹੀਦੇ ਨੇ ਖੇਤ ਦੇ, ਘੱਟ ਤੋਂ ਘੱਟ ਢਾਈ ਵੀ ਹੋ ਸਕਦੇ ਨੇ, ਪੋਟਾਸ਼ ਨਾ ਘਟੇ। ਫਿਰ ਇਹ ਹੈ ਕਿ ਜਦੋਂ ਇਹ ਤਕਰੀਬਨ ਆ ਜਾਂਦੀ ਹੈ, ਸੱਠ ਦਿਨ ਦੇ ਕੋਲ ਆ ਜਾਂਦੀ ਹੈ, ਤੇ ਇਹਦੇ 'ਚ ਤੇਰਾਂ ਜ਼ੀਰੋ ਪੰਤਾਲੀ ਦੇ ਹਫਤੇ ਹਫਤੇ ਸਪਰੇਅ ਕਰੋ। ਇੱਕ ਤੇ ਹੁਣ ਮੈਂ ਦੇਖ ਰਿਹਾ ਜਦ ਇਹਦੀ ਨਾ ਪੋਟਾਸ਼ ਦੀ ਡੈਫੀਸ਼ੀਐਂਸੀ ਜਿਹੜੀ ਹੈ, ਪੱਤਿਆਂ ਤੇ ਜਿਹੜੇ ਦਾਗ ਆ ਰਹੇ ਨਾ, ਜਿਹੜੇ ਬਰਾਊਨ ਕਲਰ ਦੇ ਦਾਗ ਆ ਰਹੇ ਨੇ, ਕਿਨਾਰਿਆਂ ਤੇ ਵੀ ਆ ਰਹੇ ਨੇ ਤੇ ਵੈਸੇ ਵੀ ਆ ਰਹੇ, ਤੇ ਇਹਦੇ 'ਚ ਪੋਟਾਸ਼ ਡੈਫੀਸ਼ੀਐਂਸੀ ਜਿਹੜੀ ਆਉਂਦੀ ਹੈ, ਤੇ ਪੋਟਾਸ਼ ਦੀ ਘੱਟ ਹੋਣ ਕਰਕੇ ਵੀ ਇਹਦਾ ਸਾਈਜ਼ ਨਹੀਂ ਬਣਦਾ। ਹੁਣ ਦੇਖੋ ਆਲੂ ਨੂੰ ਕੀ ਕਰਦਾ ਹੈ, ਜਿਹੜਾ ਨਾਈਟ੍ਰੋਜਨ ਹੈ ਉਹ ਉਹਨੂੰ ਹਰਾ ਰੱਖਦਾ, ਬੂਟੇ ਨੂੰ ਉੱਚਾ ਕਰਦਾ। ਜਿਹੜਾ ਫਾਸਫੋਰਸ ਹੈ ਉਹਨੇ ਕੀ ਕਰਨਾ, ਜਿਹੜਾ ਪੀ ਹੈ ਜਿਹੜਾ, ਉਹਨੇ ਕੀ ਕਰਨਾ, ਨੰਬਰ ਆਫ ਟਿਊਬਰ ਵਧਾਉਣੇ ਨੇ, ਤੇ ਸਾਈਜ਼ ਤਾਂ ਹੀ ਬਣੇਗਾ ਅਗਰ ਸਾਡਾ ਪੋਟਾਸ਼ ਬਰਾਬਰ ਹੈ। ਤੇ
ਨਹੀਂ, ਟੈਂਪਰੇਚਰ ਦੀ ਮੈਂ ਗੱਲ ਕਰ ਰਿਹਾ ਜੀ।
ਟੈਂਪਰੇਚਰ ਤੇ ਦੇਖੋ ਹੁਣ ਇਹੀ ਹੈ, ਟੈਂਪਰੇਚਰ ਤੇ ਬੈਸਟ ਆ ਜਿਹੜਾ ਇਹ ਸੋਲਾਂ ਤੋਂ ਅਠਾਰਾਂ ਡਿਗਰੀ ਦੇ ਜਿੰਨੇ ਘੰਟੇ ਮਿਲਣਗੇ ਸਾਨੂੰ ਉਹਨਾਂ ਵੱਧ ਜਾਂਦਾ।
ਨਹੀਂ, ਇਹਨੂੰ ਲਾਉਣ ਦਾ ਟਾਈਮ ਹੀ ਅਕਤੂਬਰ ਹੀ ਹੈ, ਨਵੰਬਰ ਚ ਨਹੀਂ ਹੈਗਾ।
ਲਾਉਣ ਦਾ ਟਾਈਮ ਅਕਤੂਬਰ ਹੈ, ਨਵੰਬਰ ਨਹੀਂ, ਨਵੰਬਰ ਹਾਂ, ਬਲਕਿ ਇਹ ਥੋੜਾ ਜਿਹਾ ਗਰਮੀ ਵੀ ਚੱਲ ਲੈਂਦੀ, ਤੁਸੀਂ ਪੰਦਰਾਂ ਅਕਤੂਬਰ ਦੇ ਕੋਲ ਲਾ ਲਓ ਇਹਨੂੰ, ਸਾਈਜ਼ ਵੱਧ ਜਾਏਗਾ।
ਨਵੰਬਰ ਪੱਚੀ ਅਕਤੂਬਰ ਤੋਂ ਪਹਿਲਾਂ ਪਹਿਲਾਂ ਇਹ ਲੱਗਣੀ ਚਾਹੀਦੀ ਹੈ। ਜਿੰਨੀ ਇਹਨੂੰ ਲੇਟ ਲਾਵਾਂਗੇ ਉਨੇ ਗਿਣਤੀ 'ਚ ਦਾਣੇ ਜ਼ਿਆਦੇ ਚੱਕੂਗੀ ਤੇ ਉਨਾ ਲੇਟ ਉਹ ਸਾਈਜ਼ ਨਹੀਂ ਬਣਦਾ।
ਹਾਂ, ਸਾਈਜ਼ ਸਾਈਜ਼ ਘੱਟ, ਸਾਈਜ਼ ਘੱਟ।
ਇਹ ਸਪਰਿੰਗ ਵਿੱਚ ਲੱਗ ਸਕਦਾ ਜੀ?
ਹਾਂਜੀ ਹਾਂਜੀ ਵੀਰੇ, ਜੀ ਚ ਮਰਜ਼ੀ,
ਸਪਰਿੰਗ 'ਚ ਲੱਗਦਾ ਵੀਰੇ, ਉੱਥੇ ਕੋਈ ਪ੍ਰੋ
ਜੀ ਚ ਮਰਜ਼ੀ ਲਾ।
ਇਹ ਸਾਡੀ ਅਗਲੀ ਵੈਰਾਈਟੀ ਹੈ, ਇਹਦੀ ਇਹਦੇ ਬਾਰੇ ਦੱਸ ਦਿਓ।
ਇਹ ਵੀ ਸਾਡੀ ਪ੍ਰੋਸੈਸਿੰਗ ਵੈਰਾਈਟੀ ਹੈ ਤੇ ਇਹ ਸ਼ਾਰਟ ਡਿਊਰੇਸ਼ਨ ਵੈਰਾਈਟੀ ਹੈ। ਅੱਸੀ ਦਿਨ ਦੇ ਵਿੱਚ ਸਾਈਜ਼ ਪੂਰਾ ਡਿਵੈਲਪ ਕਰ ਦਿੰਦੀ ਹੈ ਵੈਰਾਈਟੀ ਤੇ ਟਿੱਕੀ ਦੇ ਸਪੈਸ਼ਲੀ ਕੰਮ ਆਉਂਦੀ ਹੈ। ਇੱਕ ਇੱਕ ਮੈਂ ਪੁਆਇੰਟ ਇੱਥੇ ਐਡ ਕਰੂੰਗਾ ਕਿ ਜਿੱਦਾਂ ਆਪਾਂ ਕੋਈ ਵੀ ਵੈਰਾਈਟੀ ਲਾਉਣੇ ਆ, ਫੋਰ ਐਗਜ਼ਾਮਪਲ ਐਲ ਆਰ ਲਾ ਰਹੇ ਹਾਂ ਜਾਂ ਆਪਾਂ ਡਾਇਮੰਡ ਲਾਉਣੇ ਆ ਕੋਈ ਵੀ ਵੈਰਾਈਟੀ, ਯੂਰੀਏ ਦਾ ਵੀ ਇੱਕ ਟਾਈਮ ਆ ਕਿ ਪੰਜਾਹ ਪਚਵੰਜਾ ਦਿਨ ਤੋਂ ਲੇਟ ਉਹਨੂੰ ਨਾ ਲੈ ਕੇ ਜਾਓ ਤੇ ਮੌਸਮ ਦੇ ਅਕੋਰਡਿੰਗਲੀ ਇਹ ਚੀਜ਼ਾਂ ਕਰੋ, ਖਾਦ ਵੀ, ਕਿਉਂਕਿ ਪਿਛਲੇ ਦੋ ਤਿੰਨ ਸਾਲ ਤੋਂ ਇਹ ਚੀਜ਼ ਸਾਹਮਣੇ ਆ ਰਹੀ ਹੈ ਕਿ ਜਦੋਂ ਆਪਾਂ ਧੁੰਦ ਦੇ ਦਿਨ ਵਾ ਇਹਦੇ ਵਿੱਚ ਆਪਾਂ ਯੂਰੀਏ ਦੀ ਵਰਤੋਂ ਕਰ ਰਹੇ ਹਾਂ ਤਾਂ ਥੱਲੇ ਆਲਰੇਡੀ ਮੋਇਸਚਰ ਆ, ਧੁੱਪ ਮਿਲਣੀ ਸੀ ਖੇਤ ਨੂੰ, ਤਾਂ ਉਹਦੇ ਵਿੱਚ ਬਲਾਈਟ ਜਿਹੜਾ ਇੱਕ ਬਹੁਤ ਵੱਡਾ ਕੰਸਰਨ ਆ, ਬਲਾਈਟ ਆ।
ਹਾਂਜੀ, ਗੱਡੀ ਲਾਉਣਾ ਮੈਂ ਮਿਲ ਗਈ, ਮਿਲ ਗਈ, ਮੈਂ ਪ੍ਰੋਬਲਮ। ਹੂੰ ਹੂੰ ਓਕੇ, ਠੀਕ
ਇਹ ਹੈ ਜੀ ਵੈਰਾਈਟੀ ਕੁਫਰੀ ਚੰਦਰਮੁਖੀ।
ਠੀਕ।
ਇਹ ਵੈਰਾਈਟੀ ਟ੍ਰੈਡੀਸ਼ਨਲ ਚੱਲ ਰਹੀ ਹੈ ਜੀ ਕਾਫੀ ਟਾਈਮ ਤੋਂ ਜੀ ਆਪਣੇ ਲੋਕਲ ਇੱਥੇ, ਬਟ ਇਹ ਜਿਹੜੀ ਇਸ ਟਾਈਮ ਦਿੱਕਤ ਆ ਰਹੀ ਹੈ ਕਿ ਹੌਲੀ ਹੌਲੀ ਦਿਨ ਜਿਹੜੇ ਉਹ ਘਟ ਰਹੇ ਆ, ਪਲਾਂਟਿੰਗ ਵਿੰਡੋ ਸ਼ਾਰਟ ਹੋ ਰਹੀ ਹੈ। ਅਕਤੂਬਰ ਦੇ ਵਿੱਚ ਟਾਈਮ ਹੀ ਨਹੀਂ ਸੀ ਪਲਾਂਟਿੰਗ ਕਰਨ ਦਾ, ਤਾਂ ਇਹ ਵੈਰਾਈਟੀ ਜਿਹੜੀ ਥੋੜ੍ਹਾ ਜਿਹਾ ਲੰਬਾ ਟਾਈਮ ਲੈਂਦੀ, ਸੌ ਤੋਂ ਇੱਕ ਸੌ ਦਸ ਦਿਨ ਦੇ ਵਿੱਚ ਵਿੱਚ ਤਿਆਰ ਹੁੰਦੀ ਹੈ ਵੈਰਾਈਟੀ।
ਪਰ ਮੰਡੀ ਦੇ ਵਿੱਚ ਜਾਂ ਆਪਾਂ ਸੀਡ ਦੇ ਵਿੱਚ ਇਹਦਾ ਜਿਹੜਾ ਰੇਟ ਆ, ਉਹ ਅੱਜ ਦੀ ਡੇਟ 'ਚ ਵੀ ਪੁਰਾਣੇ ਸਮੇਂ ਵਾਂਗੂ ਅੱਜ ਵੀ ਇਹਦਾ ਰੇਟ ਜਿਹੜਾ ਆ ਉਹ ਜ਼ਿਆਦਾ ਹੈ ਮੰਡੀ 'ਚ ਵੀ, ਤੇ ਜੇ ਆਪਾਂ ਸੀਡ ਦਾ ਵੀ ਕੰਮ ਕਰਨਾ ਤਾਂ ਸੀਡ ਦੇ ਵਿੱਚ ਵੀ, ਦੋਨਾਂ 'ਚ ਇਹਦਾ ਜਿਹੜਾ ਰੇਟ ਆ ਉਹ ਸਾਰਿਆਂ ਨਾਲੋਂ ਜ਼ਿਆਦਾ ਹਾਈ ਰਹਿੰਦਾ ਹੈ। ਸਿਰਫ ਇਹਦਾ ਇੱਕੋ ਹੀ ਹੈ ਵੀ ਇਹ ਜਿਹੜਾ ਸਮਾਂ ਜ਼ਿਆਦਾ ਲੈਂਦੀ, ਇੱਕ ਸੌ ਦਸ ਦਿਨ ਦੇ ਕਰੀਬ ਜੇ ਆਪਾਂ ਇਹਨੂੰ ਲੈ ਕੇ ਜਾਂਦੇ ਆ ਤੇ ਇਹਦਾ ਜਿਹੜਾ ਸਾਈਜ਼ ਹੈ ਉਹ ਕਾਫੀ ਵਧੀਆ ਹੋ ਜਾਂਦਾ। ਸ਼ੂਗਰ ਫ੍ਰੀ ਵੀ ਇਹਨੂੰ ਰੱਖਿਆ ਜਾ ਸਕਦਾ ਹੈ, ਜੇ ਆਪਾਂ ਨੇ ਕੋਲਡ ਸਟੋਰ ਜਿਹੜੇ ਸ਼ੂਗਰ ਫ੍ਰੀ ਹੋਣ ਤੇ ਉੱਥੇ ਵੀ ਰੱਖਿਆ ਜਾ ਸਕਦਾ। ਆਪਾਂ ਇਹਨਾਂ ਤੋਂ ਕੁਫਰੀ ਪੁਖਰਾਜ ਤੋਂ ਸਾਰੇ ਜਾਣੂ ਆ, ਤਾਂ ਇਹਦੀ ਆਪਣੇ ਲੰਬੀ ਸ਼ੇਪ ਦੇ ਵਿੱਚ ਔਰ ਘੱਟ ਡਿਊਰੇਸ਼ਨ ਦੇ ਵਿੱਚ ਪੈਦਾ ਹੋਣ ਵਾਲੀ ਵੈਰਾਈਟੀ ਆ।
L R
ਇਹ ਵੈਰਾਈਟੀ ਅੱਸੀ ਤੋਂ ਪਚਾਸੀ
ਉਹ ਦਸ ਦਿਨ ਦੇ ਕਰੀਬ ਜੇ ਆਪਾਂ ਇਹਨੂੰ ਲੈ ਕੇ ਜਾਂਦੇ ਆ ਤੇ ਇਹਦਾ ਜਿਹੜਾ ਸਾਈਜ਼ ਹੈ ਉਹ ਕਾਫੀ ਵਧੀਆ ਹੋ ਜਾਂਦਾ। ਸ਼ੂਗਰ ਫ੍ਰੀ ਵੀ ਇਹਨੂੰ ਰੱਖਿਆ ਜਾ ਸਕਦਾ ਹੈ, ਜੇ ਆਪਾਂ ਨੇ ਕੋਲਡ ਸਟੋਰ ਜਿਹੜੇ ਸ਼ੂਗਰ ਫ੍ਰੀ ਹੋਣ ਤੇ ਉੱਥੇ ਵੀ ਰੱਖਿਆ ਜਾ ਸਕਦਾ। ਆਪਾਂ ਇਹਨਾਂ ਤੋਂ ਕੁਫਰੀ ਪੁਖਰਾਜ ਤੋਂ ਸਾਰੇ ਜਾਣੂ ਆ, ਤਾਂ ਇਹਦੀ ਆਪਣੇ ਲੰਬੀ ਸ਼ੇਪ ਦੇ ਵਿੱਚ ਔਰ ਘੱਟ ਡਿਊਰੇਸ਼ਨ ਦੇ ਵਿੱਚ ਪੈਦਾ ਹੋਣ ਵਾਲੀ ਵੈਰਾਈਟੀ ਆ।
L R
ਇਹ ਵੈਰਾਈਟੀ ਅੱਸੀ ਤੋਂ ਪਚਾਸੀ ਦਿਨ ਦੇ ਵਿੱਚ ਤਿਆਰ ਹੋ ਜਾਂਦੀ ਹੈ। ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਆਪਾਂ ਨੂੰ ਤਿੰਨ ਤੋਂ ਚਾਰ ਵੈਰਾਈਟੀਆਂ ਦੀ ਆਪਸ਼ਨ ਹੋਣੀ ਚਾਹੀਦੀ ਹੈ ਆਪਣੇ ਕੋਲ।
ਠੀਕ ਹੈ ਜੀ।
ਜਿੱਦਾਂ ਹੁਣ ਪੁਖਰਾਜ ਵੈਰਾਈਟੀ ਹੈ, ਜੇ ਤੁਹਾਡੇ ਕੋਲ ਅਰਲੀ ਚ ਖੇਤ ਖਾਲੀ ਹੋ ਰਹੇ ਆ ਤਾਂ ਇਹ ਕੱਚੀ ਪਕਾਈ 'ਚ ਇੱਕ ਬਹੁਤ ਵਧੀਆ ਆਪਸ਼ਨ ਹੈ ਇਸ ਵੈਰਾਈਟੀ ਦੀ।
ਅੱਛਾ ਜੀ।
ਪ੍ਰੋਡਕਸ਼ਨ ਵੀ ਵਧੀਆ, ਵਰਕਿੰਗ ਜਲਦੀ ਕਰ ਲੈਂਦੀ ਹੈ ਵੈਰਾਈਟੀ ਇਹ, ਮਾਰਕੀਟ ਦੇ ਵਿੱਚ ਰੇਟ ਵੀ ਵਧੀਆ ਮਿਲ ਜਾਂਦਾ ਇਹਦਾ ਕੱਚੀ ਪਕਾਈ 'ਚ ਵੀ ਸੇਮ ਪੱਕੀ ਪਕਾਈ ਦੇ ਵਿੱਚ।
ਨਹੀਂ, ਸਾਡੇ ਕੋਲ ਐਲ ਆਰ ਹੈ ਜ਼ਿਆਦਾ, ਪੁਖਰਾਜ ਹੁੰਦਾ, ਜੋਤੀ ਹੈਗਾ, ਡਾਇਮੰਡ ਹੈਗਾ, ਹਿਮਾਲਯਨ ਇਹ ਵੀ ਹੈ।
ਪ੍ਰੋਡਕਸ਼ਨ ਦੇ ਪੱਖ ਤੋਂ ਵੀ ਜੇ ਆਪਾਂ ਕੁਆਲਿਟੀ ਪੈਰਾਮੀਟਰ ਤੋਂ ਦੇਖੀਏ ਤਾਂ ਵਾਇਰਸ ਨੂੰ ਇਹ ਟੋਲਰੇਟ ਕਰਦੀ ਆ।
ਬਸ ਉਹ ਤਾਂ ਦਿਨ ਜ਼ਿਆਦਾ ਲੈਂਦਾ ਥੋੜੇ, ਜੇ ਪੁਖਰਾਜ ਸੱਤਾਂ ਦਿਨਾਂ 'ਚ ਬਣਦਾ ਤਾਂ ਉਹ ਸੱਤਰਾਂ 'ਚ ਬਣਦਾ, ਪਰ ਝਾੜ ਵੱਧ ਜਾਂਦਾ।
ਸਿੰਪਲ ਭਾਸ਼ਾ 'ਚ ਜਿੱਦਾਂ ਤੇਲਾ ਵਾ, ਤੇਲੇ ਦਾ ਅਟੈਕ ਹਰ ਵੈਰਾਈਟੀ ਤੇ ਹੋ ਰਿਹਾ, ਬਟ ਕੁਝ ਵੈਰਾਈਟੀਆਂ ਆਪਾਂ ਨੂੰ ਦਿਖਾ ਦਿੰਦੀਆਂ ਵਾ, ਰਿਐਕਟ ਜਲਦੀ ਕਰ ਜਾਂਦੀਆਂ ਕਿ ਮੈਂ ਵਾਇਰਸ ਬਣ ਗਿਆ ਮੇਰੇ 'ਚ। ਕੁਝ ਵੈਰਾਈਟੀਆਂ ਇੱਦਾਂ ਦੀਆਂ ਵਾ ਕਿ ਉਹ ਟੋਲਰੇਟ ਕਰ ਜਾਂਦੀਆਂ ਤੇ ਉਸ 'ਤੇ ਜੇ ਅਸਰ ਹੋਇਆ ਵੀ ਤੇ ਉਹ ਥੋੜ੍ਹਾ ਹੋਊ।
ਹਾਂਜੀ, ਠੀਕ। ਇੱਕ ਸੌ ਵੀਹ ਦਿਨ ਦੀ ਫਸਲ ਹੈ ਇਹ ਹਜੇ ਐਲ ਆਰ।
ਜਿੱਦਾਂ ਕਰੋਨਾ ਦੇ ਵਿੱਚ ਸੀਗਾ, ਸਾਰਿਆਂ ਨੂੰ ਨਹੀਂ ਹੋਇਆ। ਕੁਛ
ਨਹੀਂ, ਜੇ ਤਾਂ ਪਰ ਵੀਹ ਰੱਖਣਾ ਫਿਰ ਤਾਂ ਇਹਨੂੰ ਇੱਕ ਸੌ ਵੀਹ ਦਿਨ ਤੱਕ ਜਾਣ ਦੋ, ਹੋਰ ਵੱਡਾ ਹੋ ਜੂ।
ਕੁਛ ਇਮਿਊਨਿਟੀ ਸਿਸਟਮ ਜਿਹੜਾ ਵਾ ਨਾ ਉਹ ਕੁਛ ਵੈਰਾਈਟੀ ਦਾ ਇੱਦਾਂ ਦਾ। ਤਾਂ ਇਹ ਜਿਹੜੀ ਵੈਰਾਈਟੀ ਹੈ, ਜਦੋਂ ਆਪਾਂ ਆਪਸ਼ਨਸ ਰੱਖਾਂਗੇ, ਕਿਉਂਕਿ ਆਪਣੇ ਜਿਹੜੇ ਖੇਤ ਵੀ ਆ ਪ੍ਰੈਕਟੀਕਲੀ ਕੀ ਹੈ ਕਿ ਸਾਰੇ ਖੇਤ ਇਕੱਠੇ ਤੇ ਖਾਲੀ ਹੁੰਦੇ।
ਇੱਕ ਤਾਂ ਜਿੰਨਾ ਵੱਡਾ ਵਾ ਉਨੀ ਮਾਰਕੀਟ ਜ਼ਿਆਦਾ।
ਕੁਛ ਆਪਣੇ ਖੇਤ ਆਪਾਂ ਪਹਿਲਾਂ ਝੋਨਾ ਪੱਕ ਜਾਂਦਾ ਵਾ, ਕੁਛ ਮੱਕੀ ਵੀ ਕਈ ਪਕਾਵੀਂ ਲਾਉਂਦੇ ਆ, ਜੋ ਵੀ ਆਪਣੇ ਆਪਣੇ ਖੇਤ ਖਾਲੀ ਹੋ ਜਾਂਦੇ ਆ। ਉਹਨਾਂ ਉਹਨਾਂ ਖੇਤਾਂ ਦੇ ਵਿੱਚ ਆਪਾਂ ਕੱਚੀ ਪਟਾਈ ਜਾਂ ਫਿਰ ਦੂਸਰੀ ਆਪਸ਼ਨ ਜਿੱਦਾਂ ਕੇਸ ਵਰਗੀਆਂ ਵੈਰਾਈਟੀ ਜਿਹੜੀ ਆ ਲੰਬੀ ਟਾਈਮ ਦੀਆਂ ਵੈਰਾਈਟੀਆਂ ਵਾ ਜੀ, ਉਹਨਾਂ ਤੇ ਆਪਾਂ ਜਾ ਸਕਦੇ ਹਾਂ ਜੇ, ਪਰ ਉਹ ਤਾਂ ਹੀ ਆਪਣੇ ਕੋਲੇ ਪੋਸੀਬਲ ਆ ਜਦੋਂ ਆਪਣੇ ਕੋਲੇ ਮਲਟੀਪਲ ਵੈਰਾਈਟੀਆਂ ਦੀ ਆਪਸ਼ਨ ਹੁੰਦੀ ਹੈ, ਇੱਕ ਵੈਰਾਈਟੀ ਦੀ। ਹੁਣ ਆਪਾਂ ਜੇ ਚੋਇਸ ਹੀ ਆਪਣੇ ਕੋਲ ਪੁਖਰਾਜ ਆ ਤੇ ਕੱਚੀ ਪਟਾਈ 'ਚ ਆਪਾਂ ਨੂੰ ਲੱਗ ਰਿਹਾ ਕਿ ਰੇਟ ਡਾਵਾਂਡੋਲ ਰਹੂਗਾ, ਜੋ ਆਪਾਂ ਨਾ ਅੱਗੇ ਨੂੰ ਤੇ ਨਾ ਪਿੱਛੇ ਨੂੰ। ਉਹ ਫਸਲਾਂ
ਇਹਦੇ ਵਿੱਚ ਕਿਸੇ ਦਾ ਕੋਈ ਸਵਾਲ ਹੋਵੇ ਵੀ ਵਾਇਰਸ ਆ ਜਾਂਦਾ ਆ ਜਾਂ ਉਹ ਡੈਫੀਸ਼ੀਐਂਸੀਜ਼ ਜ਼ਿਆਦਾ ਆਉਂਦੀਆਂ, ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰੂੰਗਾ।
ਆਉਂਦਾ ਜੀ ਇਹਨੂੰ ਇਹਨੂੰ ਦਾਗ ਆਉਂਦਾ ਸਾਡੇ ਏਰੀਏ 'ਚ ਬਹੁਤ ਜ਼ਿਆਦਾ।
ਸਰ ਸਰ ਇੱਧਰ।
ਹਾਂਜੀ ਹਾਂਜੀ।
ਇਹਨਾਂ ਦੇ ਵਿੱਚ ਕੋਈ ਸਵਾਲ ਹੋਊਗਾ, ਕਈ ਵਾਰੀ ਕੀ ਹੁੰਦਾ ਵੀ ਡੈਫੀਸ਼ੀਐਂਸੀ ਹੁੰਦੀ ਆ, ਲੇਕਿਨ ਫਾਰਮਰ ਨੂੰ ਇਹ ਹੁੰਦਾ ਵੀ ਸ਼ਾਇਦ ਇਹਨੂੰ ਕੋਈ ਵਾਇਰਸ ਆ ਗਿਆ।
ਲੀਫ ਫੋਲਡਿੰਗ।
ਹਾਂ ਹਾਂ, ਇਸ ਤਰੀਕੇ ਨਾਲ ਨਾ ਕਈ ਦਫਾ ਸਾਨੂੰ ਕਨ- ਕਿਸੇ ਕਨਫਿਊਜ਼ ਕਰਦੇ ਆ, ਵਾਇਰਸ ਦੇ ਸਿੰਪਟਮ ਦੂਸਰੀ ਚੀਜ਼ਾਂ ਨਾਲ ਵੀ ਕਨਫਿਊਜ਼ ਕਰਦੇ ਆ। ਜਿਸ ਤਰ੍ਹਾਂ ਕਿ ਬਲੈਕ ਲੈਗ ਹੈ, ਥੱਲੇ ਬਲੈਕ ਲੈਗ ਮਤਲਬ ਜੜ ਦੇ ਵਿੱਚ ਨਾ ਕਾਲੀ ਹੋ ਜਾਂਦੀ ਜੜ ਜਿਹੜੀ ਹੈ, ਗਲ ਜਾਂਦੀ ਹੈ, ਜਾਂ ਫਿਰ ਇਹ ਹੈ ਕਿ ਥੱਲੇ ਕਾਲੀ, ਅਗਰ ਬੂਟਾ ਪੱਟੀਏ ਕਾਲਾ ਹੁੰਦਾ, ਅਹ ਉਹਦੀ ਜੜ ਜਿਹੜੀ ਹੈ ਨਾ, ਜ਼ਮੀਨ ਦੇ ਵਿੱਚ ਜਿਹੜਾ ਪੋਰਸ਼ਨ ਹੋਏਗਾ ਉਹ ਕਾਲਾ ਹੋਏਗਾ, ਤੇ ਉੱਪਰੋਂ ਜਿਹੜੇ ਨੇ ਪੱਤੇ ਜਿਹੜੇ ਨੇ ਬੂਟੇ ਦੇ ਇਦਾਂ ਹੋ ਜਾਣਗੇ ਜਿੱਦਾਂ ਕਿ ਸਾਰੇ ਇਕੱਠੇ ਹੋ ਜਾਣਗੇ, ਗੋਲ ਅਹ, ਹੋ ਜਾਂਦੇ ਨੇ, ਇਕੱਠੇ ਹੋ ਜਾਂਦੇ ਨੇ। ਤੇ ਆਦਮੀ ਸੋਚਦਾ ਕਿ ਯਾਰ ਇਹ ਤੇ ਲੀਫ ਰੋਲ ਆ ਗਿਆ, ਤੇ ਉਹ ਨਹੀਂ ਹੁੰਦਾ। ਤੁਸੀਂ ਉਹਦੀ ਜੜ ਦੇਖੋ ਪੌਦੇ ਦੀ, ਤੇ ਉਹ ਜੜ ਤੋਂ ਪਾਣੀ ਨਹੀਂ ਜਾਣ ਦੇ ਰਿਹਾ, ਉਹ ਜਿਹੜਾ ਤਣਾ ਗਲ ਗਿਆ ਦਾ। ਤੇ ਇਸ ਕਰਕੇ ਇੱਕ ਤੇ ਉਹ ਚੀਜ਼ ਹੁੰਦੀ ਹੈ ਤੇ
ਇੱਕ ਟੈਂਪਰੇਚਰ ਦੇ ਕਰਕੇ ਵੀ ਥੋੜਾ ਹੋ ਜਾਂਦਾ ਜੀ।
ਟੈਂਪਰੇਚਰ ਕਰਕੇ, ਖਾਸ ਕਰਕੇ ਪੁਖਰਾਜ ਅਗਰ ਵੈਰਾਈਟੀ ਹੈ, ਉਹ ਟੈਂਪਰੇਚਰ ਜਿਹੜਾ ਨਾ ਜਦੋਂ ਪੰਜ ਛੇ ਡਿਗਰੀ ਟੈਂਪਰੇਚਰ ਚਲਾ ਗਿਆ ਤੇ ਉਦੋਂ ਉਹਦੇ ਪੱਤੇ ਜਿਹੜੇ ਨੇ ਉਹ ਹਲਕੇ ਹਲਕੇ ਮੁੜਨੇ ਸ਼ੁਰੂ ਹੋ ਜਾਣੇ। ਤੇ ਉਹ ਵੀ ਇੱਕ ਜਿਹੜਾ ਲੱਗਦਾ ਕਹਿੰਦਾ ਵਾ ਯਾਰ ਇਹ ਸਾਰਾ ਵਾਇਰਸ ਆ ਗਿਆ, ਵਾਇਰਸ ਨਹੀਂ, ਉਹ ਟੈਂਪਰੇਚਰ ਕਰਕੇ ਕੁਝ ਵੈਰਾਈਟੀਆਂ ਜਿਹੜੀਆਂ ਨੇ ਉਹ ਦਿੰਦੀਆਂ ਨੇ ਉਸ ਤਰੀਕੇ ਸਿੰਪਟਮ। ਬਾਕੀ ਹੁਣ ਅੱਜ ਕੱਲ ਮੈਂ ਤਕਰੀਬਨ ਦੇਖ ਰਿਹਾ ਖੇਤਾਂ ਦੇ ਵਿੱਚ ਜ਼ਿਆਦਾਤਰ ਜਿਹੜਾ ਪ੍ਰੋਬਲਮ ਆ ਰਹੀ ਹੈ ਲੀਫ ਸਪਾਟਸ ਦੀ ਆ ਰਹੀ, ਕਿ ਪੱਤਿਆਂ ਦੇ ਉੱਪਰ ਜਿਹੜੇ ਨੇ ਦਾਗ ਜਿਹੜੇ ਨੇ ਉਹ ਕਾਫੀ ਜ਼ਿਆਦਾ ਆ ਰਹੇ ਨੇ। ਬਲਾਈਟ ਨਹੀਂ ਹੈ ਲੇਕਿਨ ਦਾਗ ਜਿਹੜੇ ਹਨ, ਤੇ ਉਹ ਜਿਹੜੇ ਨਾ ਬੇਸਿਕਲੀ ਦੋ ਕਿਸਮ ਦੇ ਦਾਗ ਨੇ, ਇੱਕ ਤੇ ਜਿਹੜਾ ਸੈਪੋਟੇਰੀਆ ਲੀਫ ਸਪਾਟਸ ਹੈ, ਇੱਕ ਆਲਟਰਨੇਰੀਆ ਲੀਫ ਸਪਾਟਸ ਹੈ, ਔਰ ਤੀਸਰਾ ਜਿਹੜਾ ਨਾ ਪੋਟਾਸ਼ ਡੈਫੀਸ਼ੀਐਂਸੀ ਦੇ ਲੀਫ ਸਪਾਟਸ ਹੈ। ਤੇ ਆਪਾਂ ਅਗਰ ਇਹ ਜਿਹੜਾ ਨਾ ਸਪਰੇਅ ਸ਼ਡਿਊਲ ਆਪਣਾ ਸਹੀ ਰੱਖਦੇ ਹਾਂ, ਕਵਚ ਦੇ ਨਾਲ ਆਪਾਂ ਤੇਰਾਂ ਜ਼ੀਰੋ ਪੰਤਾਲੀ ਵੀ ਇਸਤੇਮਾਲ ਕਰਦੇ ਹਾਂ, ਤੇ ਇਹ ਜਿਹੜੇ ਨੇ ਤੇ ਐਮੀ ਸਟਾਰ ਦੇ ਨਾਲ ਜਿਹੜਾ ਤੇਰਾਂ ਜ਼ੀਰੋ ਪੰਤਾਲੀ, ਐਮੀ ਐਮੀ ਸਟਾਰ ਦੇ ਨਾਲ ਤੇਰਾਂ ਜ਼ੀਰੋ ਪੰਤਾਲੀ ਕਰਦੇ ਹਾਂ, ਤੇ ਇਹਨਾਂ ਨੂੰ ਆਪਾਂ ਜਿਹੜਾ ਨਾ ਤੇਲੇ ਤੋਂ ਵੀ ਬਚਾ ਲਾਂਗੇ ਤੇ ਸਪਾਟਸ ਤੋਂ ਵੀ ਬਚਾ ਲਾਂਗੇ। ਤੇ ਇਹੀ ਚੀਜ਼ਾਂ ਨੇ। ਹੁਣ ਬਾਕੀ ਵਾਇਰਸਿਸ ਦੀ ਪਛਾਣ ਤਾਂ ਹੁੰਦੀ ਹੈ, ਉਹ ਆਪਾਂ ਸਾਨੂੰ ਕਰਨੀ ਪੈਂਦੀ ਹੈ। ਹੁਣ ਵਾਇਰਸਿਸ ਤੋਂ ਜਿਹੜੇ ਨੇ ਬੜੇ ਕਿਸਮ ਦੇ ਹੈ, ਉਹ ਉਹ ਤੇ ਜਿਹੜਾ ਨਾ ਉਹਦੇ ਵਾਸਤੇ ਟ੍ਰੇਨਿੰਗ ਚਾਹੀਦੀ ਹੈ। ਵਾਇਰਸਿਸ ਤਾਂ ਪੰਜਾਹ ਕਿਸਮ ਦੇ ਨੇ, ਛੱਬੀ ਕਿਸਮ ਦੇ ਵਾਇਰਸ ਸੀ ਬੀ ਆਰ I test ਕਰਦੀ ਹੈ, ਅੱਠ ਕਿਸਮ ਦੇ ਵਾਇਰਸ ਜਿਹੜੇ ਨੇ ਸਾਨੂੰ ਇੱਥੇ ਦਿਖਦੇ ਨੇ। ਤੇ ਇਸ ਕਰਕੇ ਉਹ ਕਿਸੇ ਦਾ ਕੋਈ ਸਪੈਸੀਫਿਕ ਚੀਜ਼ ਹੋਏ ਤਾਂ ਉਹ ਤਾਂ ਦਿਖਾ ਕੇ ਹੀ ਦੱਸਿਆ ਜਾ ਸਕਦਾ।
Thank you doctor ਸਾਹਿਬ, ਬੜੀ ਜਾਣਕਾਰੀ ਜ਼ਰੂਰੀ ਦਿੱਤੀ ਤੁਸੀਂ।
ਡਾਕਟਰ ਸਾਹਿਬ, ਸਾਡੇ
ਜਿਆਦੇ ਯੂਰੀਏ ਦੇ ਨਾਲ ਵੀ ਪੱਤੇ ਇਕੱਠੇ ਹੋ ਜਾਂਦੇ।
ਆਲੂ ਜਿਹੜਾ ਫਗਰਾਜ ਉਹਨੂੰ ਦਾਗ ਬਹੁਤ ਆਉਣ ਡਿਆ ਜੀ।
ਧਫੜੀ ਬਹੁਤ ਆ।
ਧਫੜੀ ਨਹੀਂ ਜੀ ਉਹਨੂੰ ਕਹਿ ਸਕਦਾ, ਵਿੱਚ ਖੋੜ ਪੈਂਦੀ ਆ।
ਧਫੜੀ ਨਹੀਂ ਹੈ। ਹਾਂ।
ਕੱਚਾ ਪੱਟ ਲਓ ਚਾਹੇ ਪੱਕਾ ਪੱਟ ਲਓ।
ਉਹ ਚਿਤਰੀ ਰੋਗ ਕਹਿ
ਸਾਡੇ ਚਿਤਰੀ ਨਹੀਂ, ਚਿਤਰੀ ਰੋਜ਼ ਕਾਲਾ ਉੱਤੇ ਹੁੰਦਾ ਨਾ ਜੀ।
ਹਾਂਜੀ।
ਸਾਡੇ ਦੋ ਤਿੰਨ ਪਿੰਡ ਵਾ ਜੀ, ਕਪੂਰਥਲਾ ਜ਼ਿਲ੍ਹਾ, ਢਲਵਾਂ ਪਿੰਡ, ਮੰਡ ਚਾਲੂ ਲੱਗਦਾ, ਪਰ ਉਹਦੇ ਉੱਤੇ ਦਾਗ ਇੰਨਾ ਪਰੇਸ਼ਾਨ ਬਹੁਤ ਜ਼ਿਆਦਾ ਕੀਤਾ। ਐਤਕੀ ਜੋਤੀ ਨੂੰ ਵੀ ਆ ਗਿਆ, ਜਾਣੀ ਸਾਡੇ ਐਲ ਆਰ ਐਤਕੀ ਲਾਇਆ, ਉਹਨੂੰ ਨਹੀਂ ਆਇਆ।
ਤੁਸੀਂ ਉਹਦੇ ਫੋਟੋ ਭੇਜੋ।
ਜਿਵੇਂ ਮਾਤਾ ਚਿਤਰੀ ਰੋਗ ਉਹ ਨਹੀਂ ਕਹਿੰਦੇ ਆ।
ਨਹੀਂ ਨਹੀਂ, ਮਾਤਾ ਰੋਗ ਜਿਹੜਾ ਉੱਤੇ ਹੁੰਦਾ ਹੈ ਨਾ ਜੀ, ਉਹਦੇ ਵਿੱਚ ਡੂੰਘ ਪੈਂਦਾ।
ਹਾਂਜੀ,
ਹਾਂ, ਉਹਦੇ ਉੱਤੇ ਡੂੰਘ ਪੈਂਦਾ, ਬਹੁਤ ਸਾਡੇ ਪ੍ਰੋਬਲਮ ਆ ਜੀ।
ਸ਼ੇਪ ਨਹੀਂ ਬਣਦੀ ਜੀ ਉੱਥੇ।
ਸ਼ੇਪ ਲੰਮਾ ਹੀ ਆ, ਲੇਕਿਨ ਉੱਤੇ ਦਾਗ ਸਾਰੇ ਤੇ ਪੱਕੀ ਪਟਾਈ ਤੇ ਪ੍ਰੋਬਲਮ ਬਹੁਤ ਜ਼ਿਆਦਾ ਵਿਕਦਾ ਨਹੀਂ, ਕੱਚੀ ਤੇ ਹੀ ਹੈ।
ਜਿੱਦਾਂ ਕੱਟ ਵਾਰਮ
ਆਹ ਚੀਜ਼।
ਹਾਂਜੀ ਹਾਂਜੀ, ਆਹ ਚੀਜ਼ ਹੈ।
ਇਹ ਸਰ ਇਨਸੈਕਟ ਡੈਮੇਜ ਹੈ।
ਬਹੁਤ ਜ਼ਿਆਦਾ ਆਇਆ ਜੀ ਸਾਡੇ, ਹਾਂ, ਤਿੰਨ ਸਾਲ ਤੋਂ ਆ ਰਿਹਾ ਜੀ।
ਜਿਹੜਾ ਖੋੜ ਜੀ ਪਈ।
ਪੱਕਾ ਹੀ ਰੱਖਦੇ ਨਹੀਂ, ਕੱਚਾ ਹੀ ਪੁੱਟਣਾ ਪੈਂਦਾ ਸਾਨੂੰ।
ਇਹਦਾ ਰੇਟ ਵੀ ਨਹੀਂ ਲੱਗਦਾ ਜੀ ਮੰਡੀ।
ਹਾਂਜੀ ਹਾਂਜੀ, ਬਹੁਤ ਘੱਟ।
ਹਾਂਜੀ, ਉਹੀ ਚੀਜ਼ ਆ, ਉਹ ਦੇਖ ਰਹੇ ਉਹੀ ਚੀਜ਼ ਆ ਸੇਮ।
ਹਾਂ,
ਇਹ ਇਨਸੈਕਟ ਡੈਮੇਜ ਹੁੰਦਾ।
ਹਾਂਜੀ।
ਖੇਤ ਦੇ ਵਿੱਚ,
ਖੇਤ ਦੇ ਵਿੱਚ ਹੀ ਹੈ ਜੀ।
ਵੀ ਆਪਾਂ ਇੱਥੋਂ ਖੜਦੇ ਆ ਜੀ, ਜਲੰਧਰ ਏਰੀਆ ਦਾ।
ਏਰੀਆ ਰੇਤਲਾ ਵਿੱਚ।
ਰੇਤਲਾ ਏਰੀਆ ਵਾ ਜੀ, ਤੇ ਲੇਕਿਨ ਇੱਕ ਸਾਲ ਨਹੀਂ ਆਉਂਦੀ, ਦੂਏ ਸਾਲ ਜਦੋਂ ਆਪਣੀ ਧਰਤੀ 'ਚੋਂ ਲੱਗ ਜਾਂਦਾ, ਸਾਰੇ ਨੂੰ ਆ।
ਨਹੀਂ, ਜੇ ਉਹ ਚ ਇੱਕ ਵਾਰ ਖੱਤੇ ਨੂੰ ਕਣਕ ਲਾ ਕੇ ਦੇਖੋ।
ਖੱਤੇ ਬਦਲਵੇਂ ਆ ਜੀ, ਗੰਨਾ ਤਾਂ ਹੀ ਜਾਂਦਾ ਉਹ ਚ।
ਉਹ ਨਾ ਜੀ
ਆਲੂ ਨਹੀਂ ਇਕੱਲੇ ਲੱਗਦੇ। ਹਾਂ, ਚੇਂਜ ਕਰੀ ਜਾਂਦੇ, ਫੇਰ ਵੀ ਨਹੀਂ ਜਾਂਦੀ।
ਨਾ ਤਾਂ ਇਹਦਾ ਕੋਈ ਹੱਲ।
ਪਹਿਲੋਂ ਦਰਿਆ ਹੀ ਕਿਹਾ ਵੀ ਹੜ੍ਹ ਨਾ ਆ ਗਈ ਕੋਈ ਬਿਮਾਰੀ, ਹੁਣ ਬੰਨ ਤੋਂ ਬਾਹਰ ਆਲੂ ਜਿਹੜਾ ਲੱਗਾ ਉਹਨੂੰ ਵੀ ਬਹੁਤ ਆ ਗਈ। ਇਹ ਪ੍ਰੋਬਲਮ ਸਾਡੇ ਤਿੰਨ ਸਾਲ ਹੋ ਗਏ।
ਕੁੱਕੇ ਕਰਕੇ ਆਉਂਦੀ ਹੈ।
ਹਾਂ, ਪਤਾ ਨਹੀਂ ਜੀ ਕੀ ਗੱਲ ਆ।
ਜਿਹੜਾ ਬਲੀਚਿੰਗ ਕੰਮ ਕਰਦਾ, ਉਹ ਵੀ ਕੱਦੂ ਕਰਨ ਤੋਂ ਪਹਿਲਾਂ।
ਇਹ ਸੋਲਿਡ ਜੋ
ਅੱਛਾ ਜੀ।
ਜਿਹੜਾ ਬਲੀਚਿੰਗ
ਵੱਧ ਘੱਟ ਹੋਵੇ ਉਹਦਾ ਉਹਦਾ ਫਰਕ ਹੈ ਜ਼ਮੀਨ ਦੇ ਵਿੱਚ।
ਜਿਹੜਾ ਬਲੀਚਿੰਗ ਪਾਊਡਰ ਆ ਨਾ, ਜਦੋਂ ਆਪਾਂ ਕੱਦੂ ਕਰਨਾ ਵਾ, ਉਦੋਂ ਹਫਤਾ ਜਦੋਂ ਕਿਆਰਾ ਭਰਨ ਤੋਂ ਪਹਿਲਾਂ ਹੀ ਪਾ ਹੋਵੇ।
ਹਾਂਜੀ ਹਾਂਜੀ, ਠੀਕ।
ਵੀ ਬੰਦੇ ਦੇ ਪਾਉਣ ਤੋਂ ਪਹਿਲਾਂ, ਉਦੋਂ ਬਾਅਦ ਵੀ ਅੱਧੇ ਘੰਟੇ ਦੇ ਵਿੱਚ ਉਹ 'ਚ ਪਾਣੀ ਭਰਨਾ ਜ਼ਰੂਰੀ ਹੈ।
ਠੀਕ ਠੀਕ।
ਬਲੀਚਿੰਗ
ਇਹ ਪ੍ਰੋਬਲਮ ਸਾਡੇ ਤਿੰਨ ਸਾਲ ਹੋ ਗਏ।
ਕੁੱਕੇ ਕਰਕੇ ਆਉਂਦੀ ਹੈ।
ਹਾਂ, ਪਤਾ ਨਹੀਂ ਜੀ ਕੀ ਗੱਲ ਆ।
ਜਿਹੜਾ ਬਲੀਚਿੰਗ ਕੰਮ ਕਰਦਾ, ਉਹ ਵੀ ਕੱਦੂ ਕਰਨ ਤੋਂ ਪਹਿਲਾਂ।
ਇਹ ਸੋਲਿਡ ਜੋ
ਅੱਛਾ ਜੀ।
ਪੀਐਚ ਵੈਲਿਊ ਵੱਧ ਘੱਟ ਹੋਵੇ ਉਹਦਾ ਉਹਦਾ ਫਰਕ ਹੈ ਜ਼ਮੀਨ ਦੇ ਵਿੱਚ।
ਜਿਹੜਾ ਬਲੀਚਿੰਗ ਪਾਊਡਰ ਆ ਨਾ, ਜਦੋਂ ਆਪਾਂ ਕੱਦੂ ਕਰਨਾ ਵਾ, ਉਦੋਂ ਹਫਤਾ ਜਦੋਂ ਕਿਆਰਾ ਭਰਨ ਤੋਂ ਪਹਿਲਾਂ ਹੀ ਪਾ ਹੋਵੇ।
ਹਾਂਜੀ ਹਾਂਜੀ, ਠੀਕ।
ਵੀ ਬੰਦੇ ਦੇ ਪਾਉਣ ਤੋਂ ਪਹਿਲਾਂ, ਉਦੋਂ ਬਾਅਦ ਵੀ ਅੱਧੇ ਘੰਟੇ ਦੇ ਵਿੱਚ ਉਹ 'ਚ ਪਾਣੀ ਭਰਨਾ ਜ਼ਰੂਰੀ ਹੈ।
ਠੀਕ ਠੀਕ।
ਬਲੀਚਿੰਗ ਪਾਊਡਰ ਇਹਦਾ ਹੱਲ ਉਹੀ ਹੱਲ ਆ।
ਅੱਛਾ, ਮੁੜ ਕੇ ਪ੍ਰੋਬਲਮ ਹਟ ਜਾਂਦੀ ਹੈ।
ਹਾਂਜੀ, ਹਟ ਜਾਂਦੀ ਹੈ, ਨੱਬੇ ਪਰਸੈਂਟ ਹਟ ਜਾਂਦੀ ਹੈ।
ਅੱਛਾ।
ਹੋਰ ਇਹਦਾ ਕੋਈ ਹੱਲ ਨਹੀਂ ਹੈ।
ਠੀਕ ਹੈ।
ਆਓ ਜੀ।
ਇਹ ਆਪਣੀ ਕੁਫਰੀ ਜੋਤੀ ਵੈਰਾਈਟੀ ਹੈ। ਇਹ ਇਦਾਂ ਨਾ ਤੁਸੀਂ ਸ਼ੱਕ ਕਰਿਓ ਵੀ ਦਾਣੇ ਛੋਟੇ ਛੋਟੇ ਆ, ਕਿਉਂਕਿ ਜਿਹੜੇ ਲਵਾਈ ਆ ਤਾਂ ਜਿਹੜੀ ਅੱਜ ਪੱਟਿਆ ਅਸੀਂ, ਉਹ ਫਿਰ ਉਸ ਹਿਸਾਬ ਦੇ ਨਾਲ ਹੀ ਅਸੀਂ ਕੀਤਾ ਆ। ਬੜੀ ਕੋਸ਼ਿਸ਼ ਕੀਤੀ ਆ, ਪਰ ਨਹੀਂ, ਫਿਰ ਜੇ ਆਪਾਂ ਡਿਲੇ ਕਰਦੇ ਸੀ, ਡੇਟ ਡਿਲੇ ਕਰਦੇ ਸੀ, ਤੇ ਫਿਰ ਜ਼ਿਆਦਾ ਧੁੱਪ ਤੇ ਸਾਰੇ ਕਿਸਾਨ ਵੀਰਾਂ ਦੀ ਪਟਾਈਆਂ ਸ਼ੁਰੂ ਹੋ ਜਾਣੀਆਂ ਸੀਗੀਆਂ। ਇਸ ਕਰਕੇ ਇਹ ਅਗਲੀ ਵਾਰੀ ਹੋਰ ਕੋਸ਼ਿਸ਼ ਕਰਾਂਗੇ ਵਧੀਆ ਇਸ ਫੰਕਸ਼ਨ ਨੂੰ ਵਧੀਆ ਤਰੀਕੇ ਨਾਲ ਕਰਨ ਦਾ। ਤੇ ਇਹ ਸਾਡੀ ਜੋਤੀ ਦੀ ਵੈਰਾਈਟੀ ਆ। ਇਹਦੇ ਵਿੱਚ ਆਮ ਸਾਡੇ ਜ਼ਿਮੀਂਦਾਰਾਂ ਦੇ ਅਡਾਪਟ ਨਹੀਂ ਕਰਨ ਦਾ ਕਾਰਨ ਇਹ ਆ ਵੀ ਫਟਦਾ ਇਹ, ਤੇ ਇਹਦੇ ਲਈ ਕੋਈ ਜੇ ਕੋਈ ਤੁਹਾਡੇ ਕੋਲ ਕੋਈ ਇਦਾਂ ਦਾ ਹੈ ਉਪਰਾਲਾ ਕਰਨ ਸਾਡੇ ਫਾਰਮਰ ਤੇ ਇਹਨੂੰ ਅਡਾਪਟ ਕਰਨ।
ਦੇਖੋ, ਇਹ ਜਿਹੜਾ ਆਲੂ ਤਕਰੀਬਨ ਦੇਖਿਆ, ਇੱਕ ਤਾਂ ਜੋਤੀ ਅਸੀਂ ਜਲਦੀ ਲਗਾ ਦਈਏ ਨਾ ਤੇ ਆਲੂ ਫਟਦਾ। ਹਾਂ, ਤੇ ਆਪਾਂ ਜਿਹੜਾ ਨਾ ਅਗਰ ਇਹਨੂੰ ਥੋੜਾ ਲੇਟ ਲਗਾਈਏ, ਪੱਚੀ ਅਕਤੂਬਰ ਤੋਂ ਬਾਅਦ ਹੀ ਲਗਾਈਏ, ਪੱਚੀ ਪੱਚੀ ਅਕਤੂਬਰ ਤੋਂ ਬਾਅਦ ਲਾਈਏ ਫਿਰ ਨਹੀਂ ਫਟਦਾ।
ਮਾਈਕ ਹੈ ਜੀ।
ਪੱਚੀ ਤੋਂ ਤੀਹ ਅਕਤੂਬਰ ਜਾਂ ਪਹਿਲੇ ਹਫਤੇ ਨਵੰਬਰ ਦੇ ਲਾਓ, ਫਿਰ ਨਹੀਂ ਫਟਦਾ। ਜਿੰਨਾ ਪਹਿਲੇ ਲਾਓਗੇ ਉਹ ਫਟੇਗਾ, ਇੱਕ ਚੀਜ਼। ਦੂਸਰਾ ਚੀਜ਼ ਇਹ ਹੈ ਕਿ ਇਹਦੇ ਜਿਹੜਾ ਨਾ ਸਾਇਲ ਦੀ ਬੋਰਨ ਰਿਕੁਆਇਰਮੈਂਟ ਜਿਹੜੀ ਨਾ ਉਹ ਦੇਖਣੀ ਪੈਂਦੀ ਹੈ ਕਿ ਬੋਰਨ ਹੈ ਜਿਹੜਾ ਕਿ ਇਹਨੂੰ ਅਗਰ ਜ਼ਰੂਰਤ ਪਵੇ, ਵੈਸੇ ਤਾਂ ਜ਼ਿਆਦਾ ਰਿਕੁਆਇਰਮੈਂਟ ਹੁੰਦੀ ਨਹੀਂ ਬੋਰਨ ਦੀ, ਇੱਕ ਕਿਲੋ ਦੀ ਰਿਕੁਆਇਰਮੈਂਟ ਹੁੰਦੀ ਪੂਰੇ ਖੇਤ ਦੀ। ਤੇ ਅਗਰ ਬੋਰਨ ਦੀ ਰਿਕੁਆਇਰਮੈਂਟ ਸਾਡੇ ਸਾਇਲ ਦੇ ਵਿੱਚ ਬੋਰਨ ਡੈਫੀਸ਼ੀਐਂਸੀ ਨਹੀਂ ਹੈ ਤੇ ਠੀਕ ਹੈ। ਅਗਰ ਬੋਰਨ ਦੀ ਡੈਫੀਸ਼ੀਐਂਸੀ ਹੈ ਤਾਂ ਸਾਨੂੰ ਜਿਹੜੀ ਹੈ ਨਾ ਸ਼ੁਰੂ 'ਚ ਖਾਦਾਂ ਦੇ ਨਾਲ ਬੋਰਨ ਵੀ ਪਾਣਾ, ਬੋਰੈਕਸ ਵੀ ਪਾਣਾ ਚਾਹੀਦਾ। ਔਰ ਫਿਰ ਵੀ ਕਿਤੇ ਨਜ਼ਰ ਆਉਂਦੀ ਹੈ ਤੇ ਫਿਰ ਫਿਰ ਸਪਰੇਅ ਜਿਹੜੀ ਹੈ ਨਾ,
ਸਪਰੇਅ ਦਾ ਹੈਗਾ ਜੀ। ਇਹ ਜੇ ਸਪਰੇਅ ਦੀ ਐਪਲੀਕੇਸ਼ਨ ਆ ਜਿਹੜੀ ਇੱਕ ਕਿਲੋ ਬੋਰਨ
ਨਹੀਂ ਨਹੀਂ ਸਾਇਲ ਦੀ, ਸਾਇਲ
ਨਹੀਂ,
ਸੋਇਲ ਐਪਲੀਕੇਸ਼ਨ।
ਐਪਲੀਕੇਸ਼ਨ ਜਿਹੜੀ ਬੋਰਨ ਅਗਰ ਕੱਢਣਾ ਹੋਵੇ ਤਾਂ ਫਿਰ ਜਿਹੜਾ ਨਾ ਕੈਲਸੀ ਬੋਰ ਕਰਕੇ ਆਉਂਦਾ, ਕੈਲਸ਼ੀਅਮ ਬੋਰਨ ਦਾ ਹੈਗਾ, ਉਹ ਦੋ ਐਮ ਐਲ ਪਰ ਲੀਟਰ ਜਿਹੜਾ ਨਾ ਆਪਾਂ ਸਪਰੇਅ ਕਰ ਦਈਏ ਤਾਂ ਵੀ ਜਿਹੜਾ ਨਾ ਉਹਦਾ ਫਰਕ ਪੈਂਦਾ। ਬਾਕੀ ਬੇਸਿਕਲੀ ਅੱਸੀ ਪਰਸੈਂਟ ਇਹ ਹੈ ਕਿ ਇਹਨੂੰ ਲਗਾਓ ਤੁਸੀਂ ਪੱਚੀ ਪੱਚੀ ਤੋਂ ਬਾਅਦ ਲਗਾਓ, ਪੱਚੀ ਤੋਂ ਪੱਚੀ ਲੈ ਕੇ ਜਿਹੜਾ ਨਾ ਪਹਿਲੇ ਹਫਤੇ ਨਵੰਬਰ ਤੱਕ ਲਗਾਓ।
ਡਾਕਟਰ ਸਾਹਿਬ, ਜਿੱਦਾਂ ਹੁਣ ਗਰਮੀਆਂ ਲੇਟ ਰਹਿੰਦੀਆਂ, ਫਿਰ ਵੀ ਆਪਾਂ ਨੂੰ ਪੱਚੀ ਲਾਉਣਾ ਪਊ ਜਾਂ ਨਵੰਬਰ ਤੇ ਲੈ ਕੇ ਜਾਣਾ ਪਊ?
ਹਾਂ, ਨਹੀਂ, ਅੱਗੇ ਅਗਰ ਜ਼ਿਆਦਾ ਅੱਗੇ ਅਗਰ ਬੀਜ ਦੀ ਫਸਲ ਲੈ ਜਾਣੀ ਹੈ ਨਾ ਤੇ ਫਿਰ ਸਾਨੂੰ ਜਿਹੜਾ ਜ਼ਿਆਦਾ ਲੇਟ ਨਹੀਂ ਕਰਨਾ ਚਾਹੀਦਾ। ਦੂਜੇ ਪਾਸੇ ਸਾਡਾ ਨਾ ਪੰਦਰਾਂ ਜਨਵਰੀ ਦੀ ਲਿਮਿਟ ਹੈ, ਪੰਦਰਾਂ ਜਨਵਰੀ ਤੱਕ ਸਾਨੂੰ ਪੱਤੇ ਕੱਟਣੇ ਪੈਂਦੇ ਨੇ। ਹੁਣ ਮੈਂ ਅੱਜ ਕੱਲ੍ਹ ਵੀ ਦੇਖ ਰਿਹਾ ਕਿ ਜਿਹੜਾ ਨਾ ਤੇਲਾ ਜਿਹੜਾ ਨਾ ਉਹ ਉੱਡਣ ਵਾਲਾ ਤੇਲਾ ਜਿਹੜਾ ਨਜ਼ਰ ਆ ਰਿਹਾ, ਤੇ ਉਹ ਕਰਕੇ ਵਾਇਰਸ ਵੱਧ ਜਾਏਗਾ। ਵਾਇਰਸ ਅਗਰ ਵਧੇਗਾ ਤੇ ਅਗਲੇ ਸਾਲ ਜਿਹੜਾ ਸਾਨੂੰ ਉਹਦਾ ਫਰਕ ਪਤਾ ਚੱਲੇਗਾ, ਤੇ ਆਪਾਂ ਇਹਨੂੰ ਜ਼ਿਆਦਾ ਅੱਗੇ ਨਹੀਂ ਲਿਜਾ ਸਕਦੇ।
ਜੀ।
ਜ਼ਿਆਦਾ ਇਹਨੂੰ ਪਾਣੀ ਵੀ ਸੁਕਾ ਕੇ ਨਹੀਂ ਲੱਗਣਾ ਚਾਹੀਦਾ ਜੀ, ਉਹ ਵੀ ਮੇਨ ਕਾਰਨ ਬਣ ਜਾਂਦਾ।
ਆਓ ਜੀ ਅਗਲੀ ਵੈਰਾਈਟੀ।
ਤਾਂ ਇੱਕ ਇਹਦੇ ਵਿੱਚ ਮੈਂ ਹੋਰ ਐਡ ਕਰੂੰਗਾ ਕਿ ਜਿੱਦਾਂ ਅਸੀਂ ਜੋ ਸਪਰੇਆਂ ਕਰਦੇ ਹਾਂ ਜੀ, ਜੋ ਸਪਰੇਅ ਸ਼ਡਿਊਲ ਆ ਸਾਡਾ, ਉਹਦੇ ਵਿੱਚ ਅਸੀਂ ਮਾਈਕਰੋ ਨਿਊਟ੍ਰੀਐਂਟ ਜ਼ਰੂਰ ਜ਼ਰੂਰ ਕਰਦੇ ਹਾਂ ਸੈਕੰਡ ਸਪਰੇਅ ਦੇ ਵਿੱਚ ਐਗਰੋਵਿਨ ਗੋਲਡ। ਉਹਦੇ 'ਚ ਕੀ ਹੈ, ਜੋ ਵੀ ਆਪਣੇ ਛੋਟੇ ਤੱਤ ਆ, ਆਇਰਨ, ਮੈਗਨੀਸ਼ੀਅਮ, ਮੈਗਨੀਜ਼, ਬੋਰਨ, ਇਹ ਸਭ ਤੱਤ ਇੱਕ ਜੋ ਮਿਨੀਮਮ ਰਿਕੁਆਇਰਮੈਂਟ ਹੁੰਦੀ ਆ ਉਸ ਲੈਵਲ ਤੇ ਉਹ ਸਪਰੇਅ ਦੇ ਵਿੱਚ ਮਿਲ ਜਾਂਦੇ ਆ, ਤਾਂ ਉਹ ਇੱਕ ਸਪਰੇਅ ਈਜ਼ੀਲੀ ਆਪਸ਼ਨ ਹੈਗੀ ਹੈ।
ਓਕੇ।
ਇਹ ਹੈ ਜੀ ਕੁਫਰੀ ਹਿਮਾਲਿਆ। ਇਸ ਵੈਰਾਈਟੀ ਦੇ ਜੇ ਕ੍ਰੌਪ ਏਜ ਦੀ ਗੱਲ ਕਰੀਏ ਤਾਂ ਨੱਬੇ ਤੋਂ ਪਚਾਨਵੇਂ ਦਿਨ ਦੇ ਵਿੱਚ ਇਹ ਵੈਰਾਈਟੀ ਤਿਆਰ ਹੋ ਜਾਂਦੀ ਹੈ। ਜੋਤੀ ਜਾਂ ਪੁਖਰਾਜ ਨਾਲੋਂ ਦਾਣਿਆਂ ਦੀ ਗਿਣਤੀ ਦੇ ਵਿੱਚ ਜ਼ਿਆਦਾ। ਇਸ ਵੈਰਾਈਟੀ ਦੀ ਜੇ ਮੈਂ ਸੇਲ ਦੀ ਗੱਲ ਕਰਾਂ ਤਾਂ ਸੇਲ ਇਹਦੀ ਨਾਰਥ ਤੋਂ ਲੈ ਕੇ ਸਾਊਥ ਤੱਕ ਹਰ ਜਗ੍ਹਾ ਤੇ ਡਿਮਾਂਡ ਬਹੁਤ ਹੈ ਇਸ ਵੈਰਾਈਟੀ। ਫਿਰ ਇਹ ਜਿਹੜੀ ਵੈਰਾਈਟੀ ਹੈ ਇਹ ਬਲਾਈਟ ਤੋਂ ਵੀ ਟੋਲਰੈਂਸ ਹੈ ਤੇ ਵਾਇਰਸ ਤੋਂ ਵੀ ਟੋਲਰੈਂਸ ਹੈ।
ਅਹ ਜਿਹੜੇ ਆਹ ਉੱਪਰ ਆ ਰਹੇ ਆ, ਇਹ ਜਿਹੜਾ ਦੱਸਿਆ ਡਾਕਟਰ ਸਾਹਿਬ ਨੇ ਕਿ ਪੋਟਾਸ਼ ਦੀ ਡੈਫੀਸ਼ੀਐਂਸੀ। ਇਸ ਵਾਰ ਅਸੀਂ ਅਹ, ਆਪਣੇ ਸਾਰੇ ਫੀਲਡ ਦੇ ਸੋਇਲ ਸੈਂਪਲ ਕਰਵਾਏ ਸੀ, ਤਾਂ ਉਹਦੇ ਵਿੱਚ ਜੋ ਨਿਕਲ ਕੇ ਆਇਆ ਕਿ ਫਾਸਫੋਰਸ ਤੇ ਨਾਈਟ੍ਰੋਜਨ ਇਹਦੀ ਕਿਤੇ ਵੀ ਘਾਟ ਨਹੀਂ ਕਿਸੇ ਵੀ ਪਲਾਟ ਸਾਡੀ ਨਹੀਂ ਦਿਖੀ, ਉਲਟਾ ਓਵਰ ਹੈ ਜ਼ਿਆਦਾ।
ਹਾਂਜੀ ਬਾਈ। ਹਾਂਜੀ ਹਾਂਜੀ। ਹਾਂ ਹਾਂ ਕਰੋ ਜੀ।
ਸਿਰਫ ਘਾਟ ਕਿਹਦੀ ਦਿਖੀ ਹੈ? ਕੈਲਸ਼ੀਅਮ ਦੀ ਜਾਂ ਫਿਰ ਪੋਟਾਸ਼। ਤਾਂ ਇਹ ਇਹੀ ਕਾਰਨ ਆ ਜਿਹਦੇ ਕਰਕੇ ਆਪਾਂ ਨੂੰ ਅ, ਖੇਤਾਂ ਦੇ ਵਿੱਚ ਹੁਣ ਸਿਹਤ ਜਿਹੜੀ ਖੇਤ ਦੀ ਉਹ ਖਰਾਬ ਹੋ ਰਹੀ ਹੈ, ਤੇ ਉਹਦੇ ਨਾਲ ਅੱਗੇ ਅੱਗੇ ਨਵੀਆਂ ਨਵੀਆਂ ਪ੍ਰੋਬਲਮ ਜਿਹੜੀਆਂ ਦੇਖਣ ਨੂੰ ਆ ਰਹੀਆਂ, ਜਿੱਦਾਂ ਤੁਸੀਂ ਦੱਸਿਆ ਕਿ ਤੁਹਾਡੇ ਬੋਹੜ ਹੋ ਰਹੇ, ਇਹ ਸਭ ਚੀਜ਼ਾਂ ਕੀ ਹੈ, ਜਦੋਂ ਆਪਣੀ ਖੇਤ ਦੀ ਸਿਹਤ ਜਿਹੜੀ ਉਹ ਖਰਾਬ ਹੋ ਰਹੀ ਹੈ, ਕਿਉਂਕਿ ਆਪਾਂ ਦੇਸੀ ਖਾਦ ਵਾਲੇ ਪਾਸੇ ਨੂੰ ਨਹੀਂ ਤੁਰ ਰਹੇ, ਆਰਗੈਨਿਕ ਕਾਰਬਨ ਆਪਣੇ ਖੇਤਾਂ 'ਚ ਘੱਟ ਰਿਹਾ, ਉਹ ਬਹੁਤ ਵੱਡਾ ਕਾਰਨ ਹੈ ਜਿਹਦੇ ਕਰਕੇ ਉਹ ਦਿੱਕਤ ਆ ਰਹੀ ਹੈ।
ਠੀਕ। ਹਾਂਜੀ ਹਾਂ। ਹਾਂਜੀ। ਹਾਂਜੀ ਹਾਂ। ਓਕੇ ਜੀ। ਠੀਕ।
ਨਵੀਂ ਵੈਰਾਈਟੀ ਜਿਹੜੀ ਸੀ ਪੀ ਆਰ ਆਈ ਵੱਲੋਂ ਲਾਂਚ ਹੋਈ ਆ, ਉਹ ਹੈਗੀ ਆ ਕੁਫਰੀ ਜਾਮਨੀ ਆ, ਤੇ ਜਾਮਨੀ ਰੰਗ ਆ ਵਿੱਚੋਂ ਵੀ ਬਾਹਰੋਂ ਵੀ। ਇਹਨੂੰ ਥੋੜਾ ਸਾਫ਼ ਕਰਕੇ ਦਿਖਾ ਦਿਓ।
ਜਿੱਦਾਂ ਜਾਮਨ ਹੁੰਦੀ ਹੈ ਜੀ ਸੇਮ,
ਪਲਪ ਪਲਪ ਜੀ ਵੀ ਜਿਹੜਾ ਆ, ਪਲਪ ਇਹਦਾ ਜਿਹੜਾ ਉਹ ਵੀ ਜਾਮਨੀ ਹੈ।
ਅੰਦਰੋਂ ਕੱਟ ਕੇ ਵੀ।
ਲੌਂਗ ਵੈਰਾਈਟੀ ਤਾਂ ਹੈ, ਲੇਕਿਨ ਇਹ ਆਪਾਂ ਨਾ ਖਰਚਾ ਘੱਟ ਹੈ ਇਹਦੇ ਵਿੱਚ। ਇਹ ਮੇਰੇ ਖਿਆਲ ਇੱਕ ਸੌ ਦਿਨ ਦੇ ਵਿੱਚ ਵਿੱਚ ਆਪਾਂ ਇਹਦੀ ਵਧੀਆ ਫਸਲ ਲੈ ਸਕਦੇ ਹਾਂ। ਮਾਰਕੀਟ 'ਚ ਵੀ ਇਹਦਾ ਚੰਗਾ ਰੇਟ ਆ ਤੇ ਬਿਮਾਰੀ ਵੀ ਘੱਟ ਆ, ਖਰਚਾ ਵੀ ਆਪਣਾ ਘੱਟ ਆ। ਆਉਣ ਵਾਲੇ ਸਮੇਂ ਦੇ ਵਿੱਚ ਪਿੱਛੇ ਲਾਂਚ ਹੋਈ ਸੀਗੀ ਨੀਲਕੰਠ, ਉਹ ਇੰਨੀ ਕਾਮਯਾਬ ਨਹੀਂ ਹੋ ਸਕੀ, ਲੇਕਿਨ ਇਹ ਜ਼ਿਆਦਾ ਕਾਮਯਾਬ ਹੋ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹੋ ਜਿਹੀਆਂ ਜਿਹੜੀਆਂ ਵੈਰਾਈਟੀਆਂ ਜ਼ਰੂਰ ਅਡਾਪਟ ਕਰਨੀਆਂ ਚਾਹੀਦੀਆਂ। ਇਹ ਵੀ ਸੀ ਪੀ ਆਰ ਆਈ ਦੀ ਵੈਰਾਈਟੀ ਹੈ, ਸੱਤ ਹਜ਼ਾਰ ਅੱਠ ਕਰਕੇ ਸੀਗੀ, ਹੁਣ ਇਹਦਾ ਨਾਮ ਪਿਛਲੇ ਸਾਲ ਕੁਫਰੀ ਉਹਦੇ ਦੇ ਨਾਂ ਤੇ ਆਈ ਹੈ, ਲੇਕਿਨ ਥੋੜਾ ਜਿਹਾ ਖੋਲ ਕੇ ਦਿਖਾ ਦਿਓ। ਪੌਦੇ ਆ ਇਹ ਸਾਡੇ ਲੱਗੇ ਹੋਏ ਜਿਹੜੇ ਟਿਸ਼ੂ ਕਲਚਰ ਦੇ, ਟਿਸ਼ੂ ਕਲਚਰ ਦੇ ਪੌਦੇ ਆ। ਬਾਕੀ ਫਸਲ ਜਿਹੜੀ ਦੂਜੇ ਫਾਰਮ ਤੇ ਨਹੀਂ ਦਿਖਾ ਸਕੇ ਐਤਕੀ, ਅਗਲੇ ਸਾਲ ਉਹ ਪ੍ਰਦਰਸ਼ਨੀ ਚ ਅਸੀਂ ਜ਼ਰੂਰ ਲੈ ਕੇ ਆਵਾਂਗੇ।
ਇਹ ਜਿਹੜੇ ਟਿਸ਼ੂ ਕਲਚਰ ਪਲਾਂਟ ਆਪਾਂ ਨੂੰ ਲੈਬ ਤੋਂ ਮਿਲਦੇ ਆ ਜੀ, ਇਸ ਤੋਂ ਜੋ ਪ੍ਰੋਡਕਸ਼ਨ ਆਊਗੀ ਉਹ ਆਪਣਾ ਟਿਊਬਰ ਹੁੰਦਾ ਜੀ, ਜੋ ਆਪਣਾ ਜੀ ਜ਼ੀਰੋ ਟਿਊਬਰ, ਉਸ ਤੋਂ ਅੱਗੇ ਫਿਰ ਮਲਟੀਪਲਾਈ ਹੁੰਦਾ ਅੱਗੇ ਫਿਰ ਦੋ ਤੋਂ ਤਿੰਨ ਸਾਲ ਤੱਕ। ਇਹਦੇ ਬਾਰੇ।